ਕਰਦਿਆਂ ਕਰਦਿਆਂ ਸਮਾਨ ਹੀ ਬੜਾ ਕਰ ਲਿਆ ਵਾ ਤੇ ਵੇਖ ਲਓ, ਹੈ ਕਿ ਨਹੀਂ? ਦੀਦੀ ਹੋਣੀ ਆ ਗਏ ਨੇ, ਇਹ ਰਹਿਣਗੇ ਇੱਥੇ।
ਸ਼ੁਕਰ ਹੈ ਤੇਰੇ ਨਾਲ ਵੀ ਮੇਲ ਹੋਇਆ ਵਾ।
ਦੋ ਪਾਉਣੀਆਂ ਦੋ ਥੱਲੇ।
ਦੋ ਪਾ ਕੇ ਜਾਣੀਆਂ?
ਉਹ ਜੈਕਟ ਪਾਈ।
ਅੱਛਾ, ਜੈਕਟ ਪਾਈ, ਹਾਂ, ਫਿਰ ਦੋ ਪਾ ਲਾ।
ਆਹੋ, ਮੈਂ ਅੰਡਰਸ਼ਰਟ ਵੀ ਪਾਈ ਆ ਗਰਮ ਇਨਰ।
ਨਹੀਂ, ਸਹੀ ਆ ਮੰਮੀ, ਪਤਾ ਕੀ ਗੱਲ ਹੈ ਯਾਰ, ਠੰਡ ਨਾ ਲੱਗੂਗੀ।
ਮੋਢੇ ਮਾਢੇ ਬੜੇ ਦੁਖਦੇ ਆ ਨਾ। ਤੇਲ ਵੀ ਮੈਂ ਮਲ ਲਿਆ ਜਿਹੜਾ ਦਰਦਾਂ ਵਾਲਾ ਨੀ ਤੇਲ, ਬੜਾ ਵਧੀਆ ਤੇਲ ਉਹਨੇ ਦੀਪੂ ਦਿੱਤਾ।
ਨਹੀਂ, ਸਹੀ ਗੱਲ ਹੈ, ਇਹ ਗੱਲ ਸਹੀ। ਮੈਨੂੰ ਵੀ ਉਦੋਂ ਨਾ ਗੋਡੇ 'ਚ ਦਰਦ ਹਟ ਗਈ ਮੰਮੀ ਵਾਕਿਆ।
ਫੇਰ ਕਦੇ ਆਖੇ ਆਂਟੀ ਜੀ ਕਦੇ ਹੋਰ ਹੈਗਾ ਤੇ ਦੇ ਛੱਡੋ, ਮੇਰੀ ਮੰਮੀ ਨੂੰ ਬੜਾ ਵਧੀਆ ਲੱਗਾ ਤੇਲ।
ਪੈਸੇ ਦਾ ਮੁੱਲ ਲੈ ਆਵਾਂਗਾ। ਮੈਂ ਕਿਹਾ ਆਂਟੀ ਜੀ, ਸਾਨੂੰ ਮੁੱਲ ਮੰਗਵਾ ਦਿਓ, ਬਹੁਤੀ ਗੱਲ ਆ ਤੇ।
ਮੁੱਲ ਕਹਿ ਮੰਗਵਾ ਦੋ। ਚਲੋ ਅਸੀਂ ਉਦਾਂ ਨਹੀਂ ਮੰਗਦੇ, ਚਲੋ ਅੱਗੇ ਮੈਂ ਇੰਨਾ ਵਾਰ ਲੈ ਲਿਆ ਵਾ।
ਕੋਈ ਨਹੀਂ, ਵਧੀਆ ਵਧੀਆ।
ਸਰੋਂ ਦਾ ਵੀ ਪਾ ਲਿਆ ਸੀ।
ਤੇ ਆਈ ਨਹੀਂ ਤੁਹਾਡੀ ਭੈਣ?
ਆਏ ਨਾ ਹੁਣ।
ਦੇਖਦੇ ਹੀ ਆ। ਦੇਖਦੀ ਦੇਖਦੀ ਰਵੇ।
ਦੇਖਦੀ ਦੇਖਦੀ ਰਵੇ, ਫੇਰ ਕੀ ਆ ਮੰਮੀ, ਦੱਸ, ਠੰਡ ਆ ਵੀ ਯਾਰ।
ਕੋਟੀ ਸੋਹਣੀ।
ਨਹੀਂ, ਤੁਰ ਪਏ ਉਦਾਂ, ਬੱਸ ਸਟੈਂਡ ਆਏ ਆ ਉੱਥੇ ਅੰਮ੍ਰਿਤਸਰ ਬੱਸ ਸਟੈਂਡ। ਅੱਧਾ ਘੰਟਾ ਹੋ ਗਿਆ ਨਾ ਤੁਰੀ ਨੂੰ। ਆ ਉਹਨੇ ਆ ਹੀ ਜਾਣਾ ਹੋਰ ਅੱਧੇ ਘੰਟੇ ਤੱਕ।
ਮੈਂ ਕਿਹਾ ਮੈਂ ਤਿਆਰ ਹੋ ਜੰਨੀ ਹੌਲੀ ਹੌਲੀ, ਮੁੜ ਕੇ ਮੈਂ ਫੜ ਫੁੜ ਲਵਾਂਗੀ ਹਰਗੁਣ ਨੂੰ। ਉਹਦੇ ਆਉਂਦਿਆਂ ਨੂੰ ਤੁਸੀਂ ਤਿਆਰ ਹੋ ਜਾਓ ਨਾ।
ਮੈਂ ਵੀ ਕਹਿਣੀ, ਮੈਂ ਵੀ ਨਹਾਉਣਾ ਵਾ।
ਜਾ ਫਿਰ ਉੱਥੋਂ ਮੋਟਰ ਚਲਾ ਕੇ ਤੇ ਉਹ ਭਰ ਲਾ, ਪਾਣੀ ਭਰ ਲਾ।
ਉਦੋਂ ਮੈਂ ਆਖਿਆ ਇਹ ਚੀਜ਼ਾਂ ਡੱਫ ਲਾ, ਫਿਰ ਮੈਨੂੰ ਗੁੱਸਾ ਚੜ੍ਹਦਾ ਫਿਰ। ਹੈਂ, ਜੇ ਅੱਜ ਖਾਧੀਆਂ ਹੁੰਦੀਆਂ ਤਾਂ ਇਹਦੇ 'ਚ ਜਾਨ ਜੂਨ ਹੈ ਨਹੀਂ ਇਹਦੇ 'ਚ।
ਹੱਥ ਬੜੇ ਕਹਿੰਦੀ ਠਰਦੇ ਮੇਰੇ।
ਤੇ ਉਹ ਭਾਂਡਾ ਲਿਆਂਦਾ, ਦੋਵੇਂ ਪਾਸੇ ਬਣਾ ਕੇ ਦਿੱਤਾ, ਇਹਨੇ ਖਾਧਾ ਨਹੀਂ ਤੇ ਹੁਣ ਕੀ ਕਰੀਏ?
ਹਾਂ, ਹੁਣ ਅਸੀਂ ਤੇ ਤੁੰਨਣਾ ਨਹੀਂ ਮੂੰਹ 'ਚ।
ਖਾਣਾ ਚਾਹੀਦਾ। ਹੁਣ ਵੀ ਇਹਨੇ ਉਹ ਰੱਖਿਆ ਤੇ ਬੰਦਾ ਖਾ ਲੇ ਚਾਹ ਦੇ ਨਾਲ, ਮਾਸਾ ਚਮਚਾ ਹੀ ਇੱਕ ਲੈ ਲੇ, ਇੰਨਾ ਹੀ ਬੜਾ ਹੁੰਦਾ।
ਹੋਰ ਕੀ ਆ।
ਸਿਰ ਪੀੜ ਵੀ ਆਖ ਦਿੰਦੀ ਹੋਣ ਡੈ ਪੈਂਦੀ ਜਦੋਂ ਸਿਰ ਉਹ ਮਾਤਾ ਸਾਹਮਣੇ ਆਂਦੀ, ਮੈਂ ਕਿਤੇ ਤੇਰੇ ਲਾਗੇ ਹੁੰਦੀ ਨਾ ਕੁੜੀਏ, ਮੈਂ ਆਪ ਇਹਦੇ ਸਿਰ ਤੇ ਸਕਾਰਫ ਬੰਨ੍ਹਿਆ ਕਰਨਾ ਹੈ। ਤੂੰ ਮੈਨੂੰ ਆਂਦੀ, ਤੂੰ ਆਂਦੀ।
ਆਹੋ, ਸਾਹਮਣੇ ਵਾਲੇ ਮਾਤਾ ਵਿਚਾਰੀ ਕਹਿੰਦੀ, ਇਹ ਕਿੱਦਾਂ ਉਦਾਂ ਬੈਠੀ।
ਕਹਿੰਦੀ ਨਾ ਹਵਾ ਕੋਠੇ ਤੇ ਪੈਂਦੀ, ਨੰਗੇ ਸਿਰ ਬੈਠੀ ਰਹਿੰਦੀ ਸੀ ਸਿਲੇ 'ਚ।
ਲੈ ਵੀ ਸ਼ਾਹ ਹੁਣੀ ਆ ਗਏ ਨੇ। ਹੋਰ ਸੁਣਾਓ, ਠੀਕ ਠਾਕ?
ਮੈਂ ਤੈਨੂੰ ਫੋਨ ਤਾਂਹੀਓ ਨਹੀਂ ਕੀਤਾ।
ਕਿਉਂ?
ਮੈਂ ਕਿਹਾ ਅੱਜ ਸਰਪ੍ਰਾਈਜ਼ ਦੇਵਾਂ, ਸਿੱਧੇ ਹੀ ਚੱਲ ਜਾਣਾ ਖੁਰੇ।
ਘਰ ਲੱਭ ਗਿਆ ਸੀ? ਮੈਂ ਕਿਹਾ ਜ਼ਿਆਦਾ ਟਾਈਮ ਹੋ ਗਿਆ ਨਾ, ਮੈਂ ਕਿਹਾ ਭੁਲੇਖਾ ਨਾ ਲੱਗ ਗਿਆ ਹੋਵੇ।
ਆ ਕੇ ਰਾਹ ਪੋਲੇ ਕੀਤੇ, ਪਰ ਕਿਉਂ ਨਾ ਲੱਭਦਾ।
ਮੈਂ ਕਿਹਾ ਕਾਫੀ ਟਾਈਮ ਹੋ ਗਿਆ ਨਾ, ਮੈਂ ਕਿਹਾ ਭੁਲੇਖਾ ਨਾ ਲੱਗ ਗਿਆ।
ਨਾ ਨਾ, ਮੈਨੂੰ ਨਹੀਂ ਲੱਗਦਾ ਹੁੰਦਾ, ਇੱਕ ਵਾਰੀ ਦੱਸਣ ਦੀ ਗੱਲ।
ਇਹ ਤੇਰੀ ਉਹ ਬਾਪੂ ਨੂੰ ਕੁਛ ਲੈਣ ਗਈ ਰਾਤ।
ਜਿਹਨੂੰ ਛੱਡ ਕੇ ਆਏ ਬਾਪੂ ਨੂੰ, ਬਜ਼ੁਰਗ ਨੂੰ ਛੱਡ ਕੇ ਨਹੀਂ ਆਏ। ਡੈਡੀ ਕਹਿੰਦੇ ਵੀ ਕਿਹੜਾ ਰਾਤ ਕਿਹੋ ਲੈਣ ਗਈ।
ਆਹੋ।
ਉਹਨੂੰ ਵਿਚਾਰੇ ਨੂੰ ਬੜੇ ਮੁਸ਼ਕਲ ਛੱਡ ਕੇ ਆਏ ਲੈ ਵੀ।
ਉਦਣ ਰਾਤ
11, 11, 12 ਵੱਜ ਗਏ ਨਾ, 11 ਦਾ ਟਾਈਮ ਸੀ ਕਿ 12 ਦਾ? ਹਾਂ, 12 ਵੱਜ ਗਏ। ਫੇਰ ਐਂਜਲ, ਕੀ ਹਾਲ ਤੇਰਾ? ਤੂੰ ਵੀ ਹੈ ਕਦੋਂ ਦੀ ਤੁਰੀ ਆ?
ਸਾਡੀ ਦੁਕਾਨ ਤੋਂ ਪਰਚੇ ਲੈ ਕੇ ਐ ਨੂੰ ਆਉਣ ਡਈ ਤੇ ਮਗਰੋਂ ਆਵਾਜ਼ ਇਹਨਾਂ ਨੇ ਮੈਨੂੰ ਮਾਰੀ।
ਅੱਛਾ, ਅੱਛਾ, ਅੱਛਾ।
ਮਾਸੀ ਤੂੰ ਚਲੀ ਚੱਲੀ ਆ?
ਇਹ ਦੁਕਾਨ ਤੇ ਖਲੋਤੇ ਤੇ ਮੈਂ ਦੂਰੋਂ ਕਹਿ ਤਾ, ਮੈਂ ਕਿਹਾ ਐਂਜਲ, ਉਹ ਵੀ ਮਾਸੀ ਖਲੋਤੀ। ਆਂਦੀ ਨਹੀਂ, ਮੈਂ ਕਿਹਾ ਨਹੀਂ, ਮਾਸੀ ਆ। ਓਨੀ ਦੇਰ ਨੂੰ ਇਹ ਤੁਰ ਪਏ।
ਵੇਲਾ ਇੱਕ ਚੀਜ਼ ਆ ਵੀ ਆਪਣੇ ਬੰਦੇ ਦੇ ਨਾ ਤੋਰ ਤੋਂ ਵੀ ਪਤਾ ਲੱਗ ਜਾਂਦਾ ਵੀ ਆਪਣਾ ਫਲਾਣਾ ਜਾਣ ਡਿਆ ਵਾ।
ਤੁਸੀਂ ਅੰਦਰ ਹੀ ਦੁਕਾਨ ਦੇ ਤੇ ਅੱਧੇ ਬਾਹਰ ਹੀ, ਤਾਂ ਵੀ ਮੈਨੂੰ ਪਤਾ ਲੱਗ ਗਿਆ। ਮੈਂ ਕਿਹਾ ਮਾਸੀ ਆ।
ਮੈਂ ਪਰ ਉਧਰ।
ਸਗੋਂ ਐਂਜਲ ਕਹਿੰਦੀ ਨਹੀਂ।
ਉਹ ਕੱਢਤੀਆਂ ਉਹਨੇ, ਉਹ ਕੱਢਣ ਡਈ, ਉਹ ਕੱਢਣ ਡਈ।
ਉਨੀ ਦੇਰ ਨੂੰ ਤੁਸੀਂ ਦੁਕਾਨ ਚੋਂ ਨਿਕਲ ਕੇ ਤੁਰ ਪਏ।
ਪਕੌੜੇ ਲੈਣ ਤੇ ਸਮੋਸੇ ਉਹ ਆਪਣੇ ਪੈਕ ਹੋਣ ਲੱਗੇ ਆ। ਵੇਖ ਲਓ, ਮੇਰਾ ਕਰਾਤਾ ਜੇ ਖਰਚਾ ਤੇ ਹੁਣ ਕਹਿੰਦੇ ਸਮੋਸੇ ਨਹੀਂ ਖਾਣੇ ਹੈ, ਹੁਣ ਕਹਿੰਦੇ ਪਕੌੜੇ ਖਾਣੇ ਬਸ ਕੱਲੇ।
ਉਹਨਾਂ ਨੇ ਕਹਾ ਕਿ ਸਮੋਸੇ ਨਾਲ ਲੈ ਆਏ ਨੇ, ਫਿਰ ਰਾਹ ਚ ਚਾਹ ਨਾ ਹਨਾ, ਰੋਟੀ ਤੇ ਆਪਾਂ ਖਾਧੀ ਹੁਣੇ।
ਚਲੋ ਜੀ, ਤੇ ਐਂਜਲ ਕਹਿੰਦੀ ਮੇਰਾ ਵਲੌਗ ਨਾ ਬਣਾਇਓ। ਕਿੱਦਾਂ ਸਵਾਦ ਆ? ਚੱਕੋ।
ਅੱਗ ਲੱਗ ਗਈ, ਸੜ ਕੇ ਮਰ ਗਈ।
ਕਿਹਨੂੰ?
ਬੁੱਢੀ ਜਨਾਨੀ ਕੋਈ।
ਜਨਾਨੀ।
ਮਿੱਟੀ ਦਾ ਤੇਲ ਪਾਉਣ ਡਈ।
ਮਿੰਟੋ ਮਿੰਟ।
ਆ
ਮਿੱਟੀ ਦਾ ਤੇਲ ਪਾਉਣ ਡਈ ਅੱਗ ਤੇ।
ਇਹਨੇ ਦੇ ਸ਼ਦਾਈ ਨੇ ਪੈਟਰੋਲ ਪਾਇਆ ਵਾ।
ਪੈਟਰੋਲ ਜਿਹੜਾ ਨਹੀਂ ਆ ਉਹ ਤੇ ਉਹ ਪੈਟਰੋਲ ਮਿੱਟੀ ਦੇ ਤੇਲ ਨਾਲੋਂ ਤੇਜ਼ ਹੁੰਦਾ ਕਿ ਤਾਂ ਹੀ ਤੇ ਅੱਗ ਪੈ ਗਈ ਮਿੰਟੋ ਮਿੰਟ ਇਹਨੂੰ।
ਪੈਟਰੋਲ ਬਹੁਤ ਤੇਜ਼ ਹੁੰਦਾ ਵਾ।
ਪਰ ਇੰਨਾ ਮਹਾਰਾਜ ਦਾ ਸ਼ੁਕਰ ਵੀ ਅਜੇ ਹਰਮਨ ਨੇ ਨਾ ਪੈਟਰੋਲ ਜਿਹੜਾ ਨਹੀਂ ਬਿਲਕੁਲ ਥੋੜਾ ਜਿਹਾ ਕੱਢਿਆ ਸੀਗਾ, ਵੀ ਦਿੱਤਾ ਹੀ ਥੋੜਾ ਜਿਹਾ ਇਹਨੂੰ ਪੈਟਰੋਲ।
ਕਹਿੰਦਾ ਪਾਣੀ ਲਿਆਓ, ਪਾਣੀ ਲਿਆਓ, ਮਾਰਿਆ
ਅਜੇ ਵੇਖ ਲੈ ਵੀਡੀਓ ਦੇ ਵਿੱਚ ਵੇਖਿਆ ਨਹੀਂ, ਅਜੇ ਹਰਮਨ ਕਹਿਣ ਵੀ ਡਿਆ ਨਾ ਕਰੀ ਨਾ ਕਰੀ, ਬਸ ਉਹਨੇ ਕਰਦਿਆਂ ਕਰਦਿਆਂ ਪਾਤਾ। ਮੁੜ ਕੇ ਕਹਿੰਦਾ ਪਾਣੀ ਲਈ ਪਾਣੀ ਲਈ ਪਾਣੀ, ਜਦੋਂ ਮੈਂ ਹੱਥ 'ਚ ਫੜ ਕੇ ਬੈਠਾ।
ਹਾਂ,
ਉਹ ਵੇਖਣ ਡੇ ਵੀ ਮੈਨੂੰ ਦੋ ਤੇ ਗਾਲ।
ਪਰ ਉਹ ਡਰ ਬੜਾ ਗਿਆ ਸੀ, ਘਬਰਾ ਗਏ ਪਰ ਡਰ।
ਘਬਰਾ ਤੇ ਬੰਦਾ ਜਾਂਦਾ ਹੀ ਆ, ਕਿਉਂਕਿ ਉਹਨੇ ਜਾਣਾ ਬਾਹਰ ਨੂੰ, ਬਾਹਰ ਟੂਟੀ ਲੱਗੀ, ਉਹ ਅੰਦਰ ਵੜ ਗਿਆ।
ਨਹੀਂ ਘਬਰਾ ਜਾਂਦਾ ਹੀ ਯਾਰ, ਸੇਕ ਪਿਆ। ਉਹਨੇ ਗਲਤੀ ਕਰ ਲਈ ਨਾ।
ਘਬਰਾ ਗਏ।
ਦੀਦੀ ਹੋਣੀ ਆ ਗਏ ਨੇ, ਇਹ ਰਹਿਣਗੇ ਇੱਥੇ।
ਸ਼ੁਕਰ ਹੈ ਤੇਰੇ ਨਾਲ ਵੀ ਮੇਲ ਹੋਇਆ ਵਾ।
ਹਾਂ।
ਅਸੀਂ ਤਾਂ ਆਏ ਆ ਕਿ ਦੀਦੀ ਨੂੰ ਮਿਲਦੀ। ਹੋਰ ਠੀਕ ਠਾਕ? ਹਾਂਜੀ ਠੀਕ।
ਅਜੇ ਤਾਂ ਤੁਸੀਂ ਅਜੇ ਰਾਤੀ ਮਿਲੇ ਹੈਂ।
ਆਹੋ, ਫੇਰ ਮਿਲ ਲਿਆ ਬਹਾਨੇ ਨਾਲ।
ਅੱਗੇ ਲੋਕੀ ਪਤਾ ਕੀ ਕਹਿੰਦੇ ਆ, ਇੱਕ ਵਲੌਗ ਮੈਂ ਵੇਖਣਾ ਤੇ ਕਮੈਂਟ ਆਇਆ, ਕਹਿੰਦੇ ਮਿਲਦੇ ਤੇ ਐ ਆ ਵੀ ਜਿੱਦਾਂ ਪਤਾ ਨਹੀਂ ਕਿੰਨੇ ਕਿੰਨੇ ਚਿਰਾਂ ਬਾਅਦ ਮਿਲਦੇ।
ਸਾਡਾ ਮਿਲਣਾ ਏਦਾਂ ਦਾ ਹੀ ਹੁੰਦਾ, ਭਾਵੇਂ ਅਸੀਂ ਰੋਜ਼ ਮਿਲੀਏ।
ਸਾਡਾ ਮਿਲਣਾ ਇਦਾਂ ਦਾ ਆ।
ਹਾਂ, ਸਾਡਾ ਮਿਲਣਾ ਏਦਾਂ ਦਾ ਹੀ ਆ।
ਹਾਂ ਕਨੀ ਵੀ ਹੋਰ ਸੁਣਾ। ਪਰ ਇੱਕ ਗੱਲ ਹੈਗੀ ਆ ਵੀ ਇਹ ਨਾ ਪਰ ਮੈਨੂੰ ਨਹੀਂ ਮਿਲੀ ਹੈਗੀ, ਇਹ ਮੈਨੂੰ ਦੁੱਖ ਅਜੇ ਤੱਕ ਬਹੁਤ ਲੱਗਣ ਡਿਆ।
ਹੋਰ ਤੁਸੀਂ ਸੁਣਾਓ, ਠੀਕ ਸਾਰੇ? ਮਿਲੀ ਪਹਿਲਾਂ ਮਿਲ ਲਿਆ।
ਹੋਰ ਸੁਣਾ ਭਾਜੀ।
ਉਹ ਬਾਹਰ।
ਹਾਂਜੀ, ਕੀ ਹਾਲ ਜੀ? ਠੀਕ ਠਾਕ।
ਤੁਹਾਡੇ ਸਿਰ ਤੇ ਘਰ ਆ।
ਆਹੋ, ਮਗਰ ਥੋੜੀ ਚੱਲਣਾ ਜਾਇਆ, ਐਵੇਂ ਚੋਰੀ ਚਾਰੀ ਨਾ ਕਰਾ ਦਿਓ ਕਿਤੇ, ਇੱਥੇ ਰਹਿਣਾ ਪੈਣਾ ਤੁਹਾਨੂੰ, ਸਿੱਧੀ ਜਿਹੜੀ ਗੱਲ ਆ ਕਿ ਨਹੀਂ?
ਆਹੋ,
ਚੋਰੀ ਚਾਰੀ ਨਾ ਮੈਂ ਕਿਹਾ ਕਰਾ ਦਿਓ ਵੀ, ਧਿਆਨ ਰੱਖਿਓ ਸਾਡੇ ਘਰ ਦਾ।
ਸਿਕਿਉਰਿਟੀ ਗਾਰਡ ਦੀ ਵਰਦੀ ਪਾ ਕੇ ਹਨਾ, ਪੂਰੀ ਰਾਖੀ ਕਰਨੀ।
ਆਹੋ, ਸਹੀ ਗੱਲ ਆ।
ਠੀਕ ਠਾਕ, ਤੁਸੀਂ ਸੁਣਾਓ ਕੰਮ ਕਾਰ ਦੀ? ਗਏ ਬਾਹਰ? ਚਲੋ ਚੰਗਾ, ਇਹ ਤਾਂ ਚਲੋ ਕੰਮ ਕਰ।
ਤੇ ਨਾਲ ਉਹ ਤੇ ਫਿਰ
ਭਾਜੀ ਹੁਣੀ ਕਹਿੰਦੇ ਮੋਇਆਂ ਦੀ ਮੰਡੀ ਗੁਰਦੁਆਰਾ ਸਾਹਿਬ ਹੈਗਾ ਆ, ਉੱਥੋਂ ਆਪਾਂ ਨੂੰ ਜਿਹੜਾ ਨਹੀਂ ਕਮਰਾ ਬੜਾ ਵਧੀਆ ਮਿਲ ਜਾਣਾ ਫਸਟ ਕਲਾਸ। ਤੇ ਉੱਥੇ ਖੜਬੜ ਸਿੰਘ ਦੀ ਤਸਵੀਰ ਲੱਗੀ ਨਾ ਉੱਥੇ, ਬੋਤੇ ਅਮਰਸਨ ਹਨਾ, ਉਹਦਾ ਇਤਿਹਾਸ ਆ, ਕੋਈ ਫੌਜੀ ਸੀ ਹਨਾ।
ਫੌਜੀ ਫੌਜੀ
ਆਹ ਬੈਗ ਰੱਖਣਾ ਆਹ ਜਿਹੜਾ ਮੰਮੀ, ਦੋ ਬੈਗ ਤੁਸੀਂ।
ਹਨਾ ਹੁਣ ਵੇਖ।
ਕੰਬਲ ਚੰਗੀ ਤਰ੍ਹਾਂ ਵਿਛਾ ਦੇ ਜਰਾ ਵਿੱਚ ਨਾ ਕਰਕੇ। ਠੀਕ ਹੈ, ਹੋ ਗਿਆ ਸਹੀ। ਮੋਟਾ ਹੋਰ ਕਿੰਨਾ ਕੁ ਵਿਛਾ ਲਈਏ ਯਾਰ, ਠੀਕ ਹੀ ਹੈਗਾ।
ਨਹੀਂ, ਇਹ ਉੱਤੇ ਇੱਕ ਉੱਤੇ
ਬੂਟ ਬਾਟ ਇੱਥੇ ਰੱਖਣੇ ਪੈਣੇ ਹੁਣ ਇੱਧਰ ਹੀ। ਇਹ ਤੇ ਲਾਤਾ ਸਾਰਾ ਹੁਣ ਤੇ ਇੱਕ ਸਿਲੰਡਰ ਅਜੇ ਸੱਚ ਰੱਖਣਾ, ਸਿਲੰਡਰ ਕਿੱਥੇ ਰੱਖਣਾ ਆ? ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਦਰਸ਼ਨ ਕਰਨ ਵਾਸਤੇ। ਪੂਰੀ ਫੈਮਿਲੀ, ਵੱਡੀ ਦੀਦੀ ਆਏ ਨੇ ਤੇ ਬਾਕੀ ਤੁਹਾਨੂੰ ਪਤਾ ਜਿਵੇਂ ਕਿ ਸਾਡੀ ਫੈਮਿਲੀ ਹੈ ਹੀ ਹੈ। ਕਿਰਨ ਦੀਦੀ ਤੇ ਜੀਜਾ ਜੀ ਜਿਹੜੇ ਨੇ ਉਹ ਇੱਥੇ ਰਹਿਣਗੇ, ਸਾਡੇ ਘਰ ਦੀ ਰਖਵਾਲੀ ਕਰਨਗੇ, ਉਹ ਘਰੇ ਰਹਿਣਗੇ ਕਿਉਂਕਿ ਤੁਹਾਨੂੰ ਪਤਾ ਆ ਮਾਹੌਲ ਚਾਲ ਜਿੱਦਾਂ ਦੇ ਚੱਲ ਰਹੇ ਅੱਜ ਕੱਲ੍ਹ। ਤੇ ਹੁਣ ਮੰਮੀ ਹੋਣੀ ਜਿਹੜੇ ਨੇ ਉਹ ਰਹੇ ਆ ਹਰਗੁਣ ਦੀਆਂ ਸੌਕਸ। ਹਾਂਜੀ, ਦੁੱਧ ਪਾ ਥੋੜਾ ਕਰ ਲਓਗੇ, ਇੰਨਾ ਹੀ ਕਰਨਾ ਆ।
ਘੱਟ ਕਰ ਲਾਂ ਦੁੱਧ ਕੇ ਸਾਰਾ ਲੈ ਜਾ?
ਹਾਂ, ਕਰਦਿਆਂ ਕਰਦਿਆਂ ਸਮਾਨ ਹੀ ਬੜਾ ਕਰ ਲਿਆ ਵਾ ਤੇ ਵੇਖ ਲਓ ਹੈ ਕਿ ਨਹੀਂ। ਚਲੋ ਹੋਰ ਕਿੰਨਾ ਕੁ ਟਾਈਮ ਲੱਗਣਾ ਜੇ?
ਰੋਟੀ ਖਾ ਇਦਾਂ ਨਹੀਂ ਜਾਣਾ, ਜੈਕਟ ਜੁਕਟ ਨਹੀਂ ਕੋਈ ਪਾਉਣੀ।
ਚੱਲੀਏ। ਜੈਕਟ ਪਾਉਣੀ, ਮੈਂ ਪਾਉਣੀ ਆ, ਉਹ ਮੈਂ ਪਾ ਲਾਂਗਾ। ਤੁਸੀਂ ਤਾਂ ਨਿਕਲੋ। ਵਾਹਿਗੁਰੂ।
ਕਿਰਪਾ ਕਰਨੀ। ਧੰਨ ਧੰਨ ਦਸ਼ਮੇਸ਼ ਪਿਤਾ, ਆਪ ਦੇ ਚਰਨ ਕਮਲਾਂ ਜੀ ਬੱਚੇ ਨੇ ਸਭ ਅਨੰਦਪੁਰ ਸਾਹਿਬ ਆ ਜਾ ਰਹੇ ਹਨ ਦਰਸ਼ਨ ਦੀਦਾਰੇ ਕਰਨ। ਆਪ ਕਿਰਪਾ ਕਰਨੀ, ਅੰਗ ਸੰਗ ਸਹਾਇ ਉਹਨਾਂ ਰਸਤੇ ਵਿੱਚ ਔਕੜਾਂ ਪਰੇਸ਼ਾਨੀਆਂ ਤੋਂ ਬਚਾਉਣਾ, ਹਰ ਗੁਣ ਮੈਦਾਨ ਫਤਿਹ ਕਰਨੀ, ਬਾਣੀ ਬਾਣੀ ਨਾਲ ਜੋੜਨਾ, ਆਪਣੇ ਚਰਨਾਂ ਦਾ ਓਟ ਆਸਰਾ ਬਣਾਈ ਰੱਖਣਾ, ਹੱਸਦੇ ਖੇਡਦੇ ਜੀਵਨ ਸਫਲ ਸੱਚੇ ਪਾਤਸ਼ਾਹ ਜੀ। ਆਪ ਦੇ ਗੁਣ ਗਾਨ ਗਾਉਂਦੇ ਹੋਏ ਦੇ ਸਫਲ ਸੱਚੇ ਪਾਤਸ਼ਾਹ।
ਵੀ ਮੇਰੇ ਵਾਲੀ ਘੜੀ ਕਿੱਥੇ? ਤੇ ਡੈਡੀ ਕਹਿੰਦਾ ਮੈਂ ਆਪਣੀ ਘੜੀ ਲੈ ਲਾਂ ਬਸ, ਤੇ ਮੇਰੀ ਘੜੀ ਦਾ ਫਿਕਰ ਨਹੀਂ ਕੋਈ।
ਪਤਾ ਨਹੀਂ ਮੈਨੂੰ, ਮੈਂ ਕਿਹੜੀ ਬਾਜੀ ਬੱਜੀ।
ਘੜੀ ਲੱਭ ਗਈ, ਲਿਆ। ਚਣੇ ਜਿਹੜੇ ਨਹੀਂ ਗੱਡੀ ਦੇ ਵਿੱਚ ਹੀ ਡੁੱਲ ਕੇ ਤੁਰਨ ਲੱਗੇ ਨਾ, ਤੇ ਇੱਥੇ ਚਣੇ ਡੁੱਲ ਗਏ ਹੋਣੇ ਅਜੇ, ਪਰ ਕਰ ਲਿਆ ਸਾਫ਼ ਇੰਨਾ। ਦੀਦੀ ਦੇ ਵਿਚਾਰੇ ਦੇ ਥੋੜੇ ਡੁੱਲੇ, ਪਰ ਬਚਾਅ ਹੋ ਗਿਆ ਉਦਾਂ। ਇੱਥੇ ਇੱਥੇ ਡੁੱਲੇ ਨਹੀਂ ਆ ਵਿਆਹ, ਇੱਥੇ ਡੁੱਲੇ ਸੀ ਇੱਥੇ।
ਕਮੀਜ਼ ਸਾਰਾ ਗਿੱਲਾ। ਹੂੰ।
ਚਲੋ ਕੋਈ ਨਾ ਹੁਣ, ਪਰ ਹੋਏ ਹੀ ਹੋਰ ਤਰ੍ਹਾਂ ਦੇ ਆਵੇ।
ਕੋਈ ਨੀ, ਇੰਨੇ ਕੁ ਦੀ ਨੀ ਕੋਈ ਗੱਲ।
ਚਲੋ ਕੋਈ ਨਹੀਂ। ਇੱਥੇ ਕਿ ਜੇ ਨਾ ਉਹ ਗਰਮ ਹੀਟ ਆਉਣੀ ਹੈ ਤੇ ਉਹ ਮਾੜਾ ਜਿਹਾ ਨਾ ਉਧਰ ਨੂੰ ਪਾਸਾ ਜਿਹਾ ਵੱਟ ਕੇ ਬਹਿ ਜਿਓ। ਲੈ ਵੀ ਪੈਕਿੰਗ ਸ਼ੈਕਿੰਗ ਆਪਣੀ ਹੋ ਗਈ, ਹੁਣ ਚੱਲੇ ਆ ਵੀ ਬਸ ਇੱਕ ਅੱਧੇ ਮਿੰਟ ਚ। ਕਰਦਾ ਬਾਰੀ ਬੰਦ।
ਉਹਨੂੰ ਤੇ ਬਾਲਾ ਮੰਮੀ ਨੂੰ।
ਆ ਮੰਮੀ ਨੇ ਸੱਚ ਬਹਿਣਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਮਿਹਰ ਕਰੀ, ਰਹਿਮਤ ਕਰੀ, ਬਖਸ਼ਿਸ਼ ਕਰੀ, ਆਪਣੇ ਚਰਨਾਂ ਦਾ ਓਟ ਆਸਰਾ ਬਣਾਈ ਰੱਖੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਚਲੋ ਤੁਰ ਪਏ ਹਾਂ ਹੁਣ ਆਪਾਂ। ਮਹਾਰਾਜ ਕਰੇ ਕਿਰਪਾ, ਹੱਸਦੇ ਖੇਡਦੇ ਜਾਈਏ ਤੇ ਹੱਸਦੇ ਖੇਡਦੇ ਆਈਏ।
ਗੱਡੀ ਚੱਲਣ ਦੀ ਤੇਰੀ।
ਅੱਜ ਇਹ ਆ ਵੀ ਉਦਾਂ ਸੁੱਖ ਨਾਲ ਧੁੱਪ ਲੱਗੀ ਆ ਮਹਾਰਾਜ ਦੀ ਕਿਰਪਾ ਨਾਲ।
ਵਾਹਿਗੁਰੂ ਦੀ ਮਿਹਰ ਹੋਈ।
ਤੇ ਹਰਗੁਣ ਦੀ ਟੋਪੀ ਵੀ ਆਪਾਂ ਜਿਹੜੀ ਉਹ ਵੀ ਚੇਂਜ ਕਰਤੀ ਆ।
ਯਾਤਰਾ ਨੂੰ ਚੱਲੇ ਕਲਗੀਧਰ ਪਾਤਸ਼ਾਹ ਦੇ।
ਡੈਡ ਜੀ, ਇੱਕ ਚੀਜ਼ ਨੋਟ ਕੀਤੀ ਤੁਸੀਂ? ਬਾਹਰ ਜਿੰਨਾ ਚਿਰ ਇਹ ਹਰਗੁਣ ਰੋਂਦੀ ਰਹੀ ਆ, ਤੇ ਜਦੋਂ ਤੁਸੀਂ ਮਤਲਬ ਅੰਦਰ ਬਹਿ ਗਏ ਫਿਰ ਕਹਿੰਦੀ ਦਾਦਾ ਦਾਦਾ, ਜਿੱਦਾਂ ਦਾਦੇ ਨੇ ਉੱਥੇ ਰਹਿ ਜਾਣਾ ਹੁੰਦਾ, ਐਂ ਕਰਦੀ ਆ।
ਹਾਂ, ਉਹਨਾਂ ਨੂੰ ਕੱਢ ਲੈਣ ਦੇ।
ਕੋਈ ਨਾ, ਉਹਨਾਂ ਨੇ ਕੱਢ ਦੇਣੀ, ਕੱਢ ਦੇਣੀ ਉਹਨਾਂ ਨੇ।
ਹਾਂਜੀ ਹਾਂਜੀ
ਦਾਦਾ ਦਾਦਾ
ਹਾਂਜੀ।
ਦਾਦਾ ਆ ਗਏ ਪੁੱਤ। ਪਹਿਲੀਆਂ ਚਾਹ ਲੰਘਦੇ ਹੁੰਦੇ ਸੀ ਤੇ ਹੁਣ ਵੀ ਆ ਬੜੇ ਚਿਰਾਂ ਬਾਅਦ ਵੇਖੇ ਆ ਲੰਘਣ ਡੇ, ਬੜੇ ਚਿਰਾਂ ਬਾਅਦ ਵੇਖੇ। ਮੈਨੂੰ ਬੜਾ ਵਧੀਆ ਸਿਸਟਮ ਲੱਗਦਾ ਇਹਨਾਂ ਦਾ, ਕਿੱਡਾ ਵਧੀਆ ਨਾ ਕੀਤਾ ਇਹਨਾਂ ਨੇ, ਸਾਰਾ ਸਿਸਟਮ ਨਾਲ ਹੀ ਆ ਹਨਾ। ਹਾਂ ਹਾਂ, ਬਿੱਲੇ ਬਿੱਲੀਆਂ ਇਹਨਾਂ ਬੜੇ ਰੱਖੇ ਹੁੰਦੇ ਈ ਓ।
ਕੀ ਹਾਲ, ਸਭ ਠੀਕ ਹੈ?
ਹਾਂ, ਕਿੰਨੇ ਪਿਆਰੇ ਇਹਨਾਂ ਬਣਾਏ ਹੋਏ, ਲੱਕੜ ਲੁੱਕੜ ਵੀ ਨਾਲ ਹੀ ਰੱਖੀ ਹੈ ਹਨਾ।
ਠੀਕ ਹੈ।
ਓਏ।
ਮੈਂ ਉਹਨੂੰ ਫੋਨ ਕਰ।
ਦੇਖਦੇ ਆਂ ਭਲਾ ਵੀ ਇਹ ਕਿੰਨੇ ਕੁ ਦਾ ਤੇਲ ਖਾਂਦੀ, ਕੀ ਹਿਸਾਬ ਕਿਤਾਬ ਆ। 4000 ਦਾ ਪਹਿਲਾਂ ਲੱਗੇ ਆ ਤੇਲ ਪਾਉਣ। ਘਰੋਂ ਜਦੋਂ ਤੁਰੇ ਸੀ ਨਾ, ਉਦੋਂ ਇੱਥੇ ਕਿਲੋਮੀਟਰ ਲਿਖਿਆ ਸੀਗਾ 80, 80 ਕਿ 81, ਨਹੀਂ ਨਹੀਂ ਯਾਰ, 84 ਸੀਗਾ ਸ਼ਾਇਦ, 84 ਲਿਖਿਆ ਸੀਗਾ। ਤੇ ਹੁਣ 4000 ਦਾ ਤੇਲ ਲੱਗੇ ਆ ਪਾਉਣ। ਤੇ ਮੀਟਰ ਤੇ ਤਾਂ ਮੈਂ ਫੋਟੋ ਖਿੱਚੀ ਆ, ਮੀਟਰ ਜਿਹੜਾ ਨਹੀਂ ਨੋਟ ਕੀਤਾ ਆ ਘਰੇ ਹੀ। ਤੇ ਹੁਣ ਮੀਟਰ ਤੁਸੀਂ ਲਾ ਲਓ ਵੀ 10 ਕੁ ਕਿਲੋਮੀਟਰ ਜਿਹੜੀ ਨੀ ਗੱਡੀ ਆ ਗਈ ਹੈ ਚੱਲ ਕੇ। ਹਰਗੁਣ ਤਾਂ ਸੌਂ ਗਈ ਆ ਵੀ, ਹਰਗੁਣ ਦੀ ਸਿਹਤ ਨਹੀਂ ਠੀਕ।
ਇੱਥੋਂ ਮੁੜਨਾ ਵੀ।
ਤੇ ਕਿੱਥੋਂ?
ਆਵੇ ਅੱਗੋਂ ਖੱਬੇ ਹੱਥ।
ਇੱਥੋਂ ਮੁੜਨਾ? ਅੱਛਾ ਅੱਛਾ। ਤੇ ਹੁਣ ਹਰਗੁਣ ਸੌਂ ਗਈ ਆ।
ਪੁਲਿਸ ਵੀ ਵੇਖ ਲੈਂਦੇ।
ਇਹ ਲਾਈਟਾਂ ਵਾਲਾ ਚੌਂਕ ਆ ਗਿਆ ਜਿੱਥੇ ਮਿਸ ਪੂਜਾ ਦਾ ਗਾਣਾ ਨਹੀਂ, ਲਾਈਟਾਂ ਵਾਲੇ ਤੜਕੇ ਮੈਨੂੰ ਚੌਂਕ ਵਿੱਚ ਆ ਜੀਂ ਮਿਲਣ ਵੇ ਸੋਹਣਿਆ, ਇਦਾਂ ਦਾ ਕੋਈ ਗਾਣਾ ਨਹੀਂ ਹੈਗਾ ਸੀ?
ਇੱਥੇ ਸ਼ੂਟ ਹੋਇਆ ਵਾ?
ਇੱਥੇ, ਇੱਥੇ। ਇਹਦੀ ਗੱਲ ਕਰਦੀ, ਲਾਈਟਾਂ ਵਾਲੇ ਚੌਂਕ, ਮਿਸ ਪੂਜਾ ਗਾਣੇ 'ਚ ਗੱਲ ਕਰਦੀ ਜਿਹੜੀ। ਇੱਕ ਚੀਜ਼ ਡੈਡੀ ਜੀ ਇੱਧਰ ਹੈਗੀ ਨਾ ਇਸ ਰੋਡ ਦੇ ਉੱਤੇ ਵੀ, ਮਤਲਬ ਆਹ ਕੀ ਹੋਇਆ, ਅੱਗ ਲੱਗ ਗਈ ਸਾਰੀ ਪਰਾਲੀ ਨੂੰ। ਨਹੀਂ, ਪਰਾਲੀ ਸੁੱਟੀ ਆਪ ਡੈਡੀ ਜੀ ਕਿਸੇ ਨੇ।
ਸੜ ਗਈ ਆ, ਗੁੱਟੀ ਜਾਰੀ ਸੁੱਟਦਾ ਕੋਈ।
ਤੇ ਉਹ ਮੈਂ ਇੱਧਰਲੀ ਸਾਈਡ ਇਹ ਵੀ ਗੁੜ ਬੜਾ ਕੱਢਦੇ ਸੀ ਹਨਾ?
ਹਾਂ।
ਗੁੜ ਬਹੁਤ ਕੱਢਦੇ ਇੱਧਰਲੀ ਸਾਈਡ। ਹੋਇਆ ਤੇ
ਜਦੋਂ ਨਿਕਲ ਜਾਂਦਾ
ਮਿੱਲ ਕਰਕੇ ਗੰਨਾ ਜਦੋਂ ਉਹਦੇ ਫਿਰ ਕੱਢਣਾ।
ਉਦੋਂ ਹੋਰ ਤਰ੍ਹਾਂ ਹੁੰਦਾ?
ਹਾਂ।
ਨਹੀਂ।
ਲੇਵੀ ਜਿਹੀ ਬਣਾ ਕੇ।
ਆ ਲੇਵੀ ਜਿਹੀ ਬਣਦੀ ਕਿ ਹੋਰ ਕੀ? ਹਾਂ, ਹਾਂ, ਹਾਂ।
ਇੰਨੀ ਕੁ ਨਿਕਲਦੇ ਆ ਉਧਰੋਂ ਆਲੂ।
ਆ ਭਾਈ
ਭਾਈ ਮੰਝ ਜੀ ਦਾ ਗੁਰਦੁਆਰਾ ਸਾਹਿਬ ਆ ਗਿਆ, ਕਰੋ ਦਰਸ਼ਨ ਸਾਰੇ ਜਾਣੇ। ਵਾਹਿਗੁਰੂ।
ਵਾਹਿਗੁਰੂ, ਸਭ ਦਾ ਭਲਾ।
ਮਹਾਰਾਜ। ਇਹ ਜਿਹੜੇ ਲੱਕੜਾਂ ਚੁਗਦੇ ਸੀਗੇ ਤੇ ਖੂਹ 'ਚ ਡਿੱਗ ਪਏ ਸੀਗੇ, ਉਹ ਮਹਾਰਾਜ ਦਾ ਗੁਰਦੁਆਰਾ ਸਾਹਿਬ ਆਏ। ਇੱਧਰ ਵੀ ਆਹ ਦਰਿਆ ਨੂੰ ਹੁਣ ਸਿੱਧਾ ਰਸਤਾ ਜਾਣ ਡਿਆ। ਇੱਧਰ ਵੀ ਯਾਰ ਸਾਰੇ ਇਹਨਾਂ ਨੇ ਸਪੈਦੇ ਸਪੂਦੇ ਪੁੱਟ ਦਿੱਤੇ, ਰਹਿਣ ਹੀ ਕੋਈ ਨਹੀਂ ਦਿੱਤਾ ਵੀ ਐ। ਇੱਧਰ ਇਹ ਆ ਵੀ ਇੱਧਰ ਕਮਾਦ ਬਹੁਤ ਆ, ਹੁਣ ਇੱਧਰ ਸਾਰੇ ਆ ਕਮਾਦ ਹੀ ਲੱਗਾ ਆ। ਗੰਨਾ ਇੱਧਰ ਸੁਖਨਾ ਬਹੁਤ ਆ, ਹਨਾ ਡੈਡੀ? ਗੰਨਾ ਬਹੁਤਾ ਇੱਧਰ ਹੀ ਬੀਜਦੇ। ਮੈਂ ਡੈਡੀ ਇੱਕ ਚੀਜ਼ ਨੋਟ ਕੀਤੀ, ਇੱਧਰ ਹੀ ਬਹੁਤਾ ਗੰਨਾ ਲੋਕ ਇੱਧਰ ਬੀਜਦੇ, ਇੱਧਰ ਵੀ ਗੰਨੇ ਆ, ਇੱਧਰ ਵੀ ਗੰਨੇ ਹੀ। ਨਹੀਂ?
ਗੰਨਾ ਫਿਰ ਮਿੱਲ ਆ, ਇਹਦੀ ਕੀੜੀ ਮਿੱਲ ਜਿਹੜੀ, ਹਾਂ, ਇਹ
ਆ ਮਿੱਲ ਸਭ ਨਾਲੋਂ ਵੱਡੀ ਇਹੋ ਹੀ ਕੀੜੀ ਹਨਾ। ਦਰਿਆ ਆ ਗਏ ਆ, ਪਹੁੰਚ ਗਏ ਆ। ਉਦਾਂ ਇਹ ਵੀ ਪਾਣੀ ਵਾਹਵਾ ਨੱਕੋ ਨੱਕ ਆਉਣ ਡਿਆ ਆ।
ਪਾਣੀ ਬਹੁਤ ਜ਼ਿਆਦਾ।
ਪਾਣੀ ਹਨਾ ਕਾਫੀ ਆ।
ਦਰਿਆ।
ਚਾਹ ਤੇ ਬ੍ਰੈਡ ਛਕਾਉਣ ਡੇ ਬਾਬਾ ਜੀ, ਕਹਿੰਦੇ ਆਓ। ਆਓ, ਪ੍ਰਸ਼ਾਦਾ ਨਹੀਂ ਆ, ਚਾਹ ਤੇ ਬ੍ਰੈਡ ਆ, ਤਲੇ ਹੋਏ ਬ੍ਰੈਡ ਨਹੀਂ ਛਕਣੇ ਆ? ਤਲੇ ਆ, ਲੈ ਵੇਸਣ ਵੂਸਣ ਲੱਗਾ, ਇੱਥੇ ਲਿਆਦਾ। ਨਹੀਂ ਕਿ ਇੱਥੇ ਲਿਆਦਾ ਕਿ ਉੱਥੇ ਖਾਣੇ ਯਾਰ, ਦੱਸੋ।
ਗੱਡੀ ਉੱਥੇ ਲੈ ਜਾਓ, ਨਹੀਂ।
ਮੰਮੀ ਹੋਣੀ ਛਕ ਰਹੇ ਨੇ ਪ੍ਰਸ਼ਾਦਾ ਚੌਲ ਤੇ ਮੈਂ ਚਾਹ ਲੱਗਾ ਪੀਣ। ਬ੍ਰੈਡ ਆ ਮੈਂ ਗੱਡੀ ਦੇ ਵਿੱਚ ਹੀ ਲੈ ਗਿਆ ਡੂਨੇ ਤੇ ਰੱਖ ਕੇ, ਤੇ ਹੁਣ ਮੈਂ ਬ੍ਰੈਡ ਜਿਹੜੇ ਨੇ ਗੱਡੀ 'ਚ ਸੰਦੀਪ ਹੋਣਾਂ ਕੋਲ ਲੈ ਲਾਂਗਾ। ਆਜੋ ਛਕ ਲਓ, ਨਜ਼ਾਰੇ ਬੱਝੇ ਪਏ ਆ। ਸੰਦੀਪ ਵੀ ਛਕਣ ਡਈ ਆ। ਗੁੜੀਆ ਉਹ ਵੇਖੋ ਡੈਡੀ ਉਹਨੂੰ ਘੁਮਾਉਂਦੇ ਗੱਡੀ ਤੇ ਪੀਂ ਤੇ। ਮੰਮੀ ਹੁਣੀ ਉਹ ਬੈਠੇ।
ਡੈਡੀ ਜੀ ਨੂੰ ਖਿੱਚ ਹੈਗੀ ਆ ਵੀ ਆਹ ਗੁਰਦੁਆਰਾ ਸਾਹਿਬ ਆਪਾਂ ਦਰਸ਼ਨ ਕਰੀਏ, ਤੇ ਮੇਰੇ ਵੀ ਮਨ 'ਚ ਹੈਗਾ, ਤੇ ਹੁਣ ਇੱਥੇ 2 ਮਿੰਟ ਰੁਕਦੇ ਆ ਵੀ ਦਰਸ਼ਨ ਕਰਕੇ ਹੀ ਜਾਣਾ, ਜੋ ਮਰਜ਼ੀ ਹੋ ਜਾਵੇ ਇੱਥੇ ਵੀ। ਇਹ ਲੋ ਜੀ, ਪੁਲ ਪੁਖਤਾ ਸਾਹਿਬ ਗੁਰਦੁਆਰਾ ਸਾਹਿਬ ਦਾ ਡੈਡੀ ਜੀ ਨਾਂ ਜੇ। ਪਹਿਲੀਆਂ ਦੇ ਵਿੱਚ ਜਦੋਂ ਆਪਾਂ ਗਰਮੀਆਂ 'ਚ ਆਉਂਦੇ ਰਹੇ ਆ, ਉਦੋਂ ਇੱਥੇ ਦੁਪੱਟੇ ਜਿਹੜੇ ਚੁੰਨੀਆਂ ਟੰਗੀਆਂ ਹੁੰਦੀਆਂ, ਹੁਣ ਉਹਨਾਂ ਸ਼ਾਲ ਲਾਤੇ, ਮੌਸਮ ਦੇ ਹਿਸਾਬ ਨਾਲ ਹੀ ਆ ਕਿ ਨਹੀਂ?
ਆਹੋ, ਚੁੰਨੀਆਂ ਵੀ ਲਾਈਆਂ ਬਹੁਤ ਸੋਹਣੀਆਂ।
ਇੱਧਰ ਲਾ ਦਿੰਦੇ ਆ। ਇਸ ਗੁਰਦੁਆਰਾ ਸਾਹਿਬ ਪਹਿਲਾਂ ਵੀ ਉਦਾਂ ਆਪਾਂ ਆਏ ਆ, ਇੱਕ ਦੋ ਵਾਰੀ ਆਏ ਹੀ ਆ, ਹਨਾ?
ਆਹੋ, ਹਰ ਵਾਰੀ ਜਦੋਂ ਜਾਈਦਾ ਅਨੰਦਪੁਰ ਸਾਹਿਬ ਨੂੰ ਉਦੋਂ ਦਰਸ਼ਨ ਕਰ।
ਜਦੋਂ ਜਾਈਦਾ ਅਨੰਦਪੁਰ ਸਾਹਿਬ, ਇੱਥੇ ਦਰਸ਼ਨ ਕਰਕੇ ਜਾਈਦਾ ਨਾ। ਕੀ ਹੈ ਉਹ ਵੇਖੋ ਕਿੱਦਾਂ ਉਤਰਨ
ਮੇਰੇ ਮਗਰੇ ਉੱਤਰ ਆ ਗਈ।
ਨਹੀਂ, ਇਹਨੂੰ ਇੰਨਾ ਪਤਾ ਵੀ ਇੱਧਰ ਆ ਕੇ ਟੇਢਿਆਂ ਹੋਣਾ ਵਾ ਕੰਡੇ ਤੇ ਆ ਕੇ।
ਇਦਾਂ ਕਰਦੀ ਹੈਗੇ। ਉਹ ਉਤਰਨ ਦੀ ਲਵਾ ਦੇ, ਲਵਾ ਦੇ ਪੈਰ ਦੇ ਠਾਂ।
ਲਵਾ ਦੇ ਤਾਂ ਪੈਰ।
ਇਹ ਲਾ ਦੇ, ਲਾ ਦੇ, ਲਾ ਦੇ। ਜੇ ਪੈਰ ਲੱਗ ਗਿਆ ਨਾ, ਬਸ ਹੁਣ ਖਲੋ ਗਈ। ਚਲੋ ਆਓ ਹੁਣ ਥੱਲੇ, ਦੂਜਾ ਪੈਰ ਲਾਓ ਹੁਣ ਥੱਲੇ, ਚੱਲ ਆਓ। ਇਹ ਚਲੋ ਚਲੋ, ਲਾ ਦੋ। ਚੱਲ ਜੀ, ਉਤਰ ਗਿਆ ਜੀ। ਜੋੜੇ ਇੱਧਰ ਉਤਾਰ ਲਈਏ, ਇੱਧਰ ਜਮਾ ਹੁੰਦੇ ਆ। ਹਾਂ, ਵੈਸੇ ਜਮਾ ਤਾਂ ਨਹੀਂ ਹੋ ਰਹੇ, ਲੋਕੀ ਬਾਹਰੇ ਉਤਾਰੀ ਜਾਂਦੇ ਆ। ਦੇਖ ਲਾਂਗੇ ਜੇ ਜਮਾ ਹੁੰਦੇ ਹੋਣਗੇ ਜਮਾ ਕਰਾ ਦਾਂਗੇ, ਨਹੀਂ ਤੇ ਬਾਹਰ ਹੀ ਉਤਾਰ ਲੈਂਦੇ ਆ। ਇਹ ਪਹੁੰਚ ਗਏ ਹੁਣ ਪੁਲ ਪੁਖਤਾ ਸਾਹਿਬ ਗੁਰਦੁਆਰੇ। ਫਲਾਵਰ ਦੇਖੋ ਕਿੰਨੇ ਪਿਆਰੇ ਲੱਗੇ ਹੋਏ ਆ। ਉਹ ਡੈਡੀ ਆ ਗਏ। ਇੱਥੇ ਆ ਵੀ ਫੁੱਲ ਬਹੁਤ ਸੋਹਣੇ, ਵੇਖੋ ਕਿੰਨੇ ਸੋਹਣੇ। ਇੱਧਰ ਵੀ ਓਨੇ ਹੀ, ਉਹ ਪਰਲੀ ਸਾਈਡ ਵੀ ਸਾਹਮਣੇ ਬਹੁਤ ਫੁੱਲ ਲੱਗੇ ਨੇ ਮਹਾਰਾਜ ਦੀ ਕਿਰਪਾ ਨਾਲ।
ਹਾਂ, ਮੈਂ ਵੇਖਿਆ ਵਾ, ਪਰ ਉੱਥੇ ਅਨੰਦਪੁਰ ਲੱਗੇ ਉਤਲੇ ਪੈਸੇ ਇੱਥੇ ਆ ਗਏ।
ਕੀ ਹੋਇਆ ਵਾ?
ਕੀ ਟਿਕਟ ਨਹੀਂ ਦੇਈ ਨਾ।
ਇਹ ਅਸੀਂ ਦੱਸਦੇ ਆਂਗੇ, ਅਸੀਂ ਦੱਸਦੇ ਹਾਂ ਵਲੌਗ ਦੇ ਵਿੱਚ, ਵਲੌਗ 'ਚ ਦੱਸੀਏ ਵੀ ਆ ਦੀਦੀ ਨੂੰ ਇੱਕ ਟਿਕਟ ਦੇ ਦਿੱਤੀ ਆ, ਵੇਖੋ ਹਨਾ, ਮੰਨਦੇ ਆ ਚਲੋ ਦੀਦੀ ਦੀ ਟਿਕਟ ਤੇ ਪੂਰੀ ਲੱਗਣੀ ਹਨਾ, ਤੇ ਹੁਣ ਇਹਦੀ ਜਿਹੜੀ ਅੱਧੀ ਟਿਕਟ ਹੈ ਉਹਦੀ ਪਰਚੀ ਉਹਨੇ ਦਿੱਤੀ ਨਹੀਂ, ਵੇਖ ਲਓ, ਠੀਕ ਹੈ, ਉਹ ਮਤਲਬ ਉਹ ਆਪ ਖਾ ਗਏ।
ਨਹੀਂ, ਚਲੋ ਜੇ ਆਪਣੇ ਪਰ। ਆਹੋ। ਦਿੱਤੀ ਨੀ ਆ। ਮੈਂ ਤੇ ਅੱਗੇ ਕਹਿਣੀ, ਮੈਂ ਕਿਹਾ ਆਪ ਹੀ ਖਾ ਲਈ ਉਹਨਾਂ ਨੇ।
ਹੋਰ ਕੀ।
ਹਾਂ।
ਉੱਦਾਂ ਤੇ ਗੁਰਦੁਆਰਾ ਭਾਈ ਮੰਝ ਜੀ ਦੇ ਗੁਰਦੁਆਰਾ ਸਾਹਿਬ ਵੀ ਰੁਕਣਾ ਸੀ, ਪਰ ਇਹ ਆ ਵੀ ਉੱਥੇ ਬਾਅਦ ਚ ਰੁਕਾਂਗੇ, ਹੁਣ ਆਉਂਦੇ ਹੋਏ ਵਾਪਸੀ ਆਉਂਦੇ ਹੋਏ ਉੱਥੇ ਰੁਕ ਜਾਂਗੇ। ਵੇਖਿਆ ਬੀਬੀਆਂ ਦਾ ਇਹੋ ਕੰਮ ਹੁੰਦਾ ਵਾ, ਕੱਪੜੇ ਲੀੜੇ ਸ਼ਾਲ ਚੁੰਨੀਆਂ ਇਹੋ ਲੱਗੀਆਂ ਇਹਨਾਂ ਨੇ, ਇਹ ਵੇਖਣ ਲੱਗ ਪਈਆਂ। ਵੇਖਿਆ ਦਰਸ਼ਨ ਕੀਤੇ ਗੁਰਦੁਆਰਾ ਸਾਹਿਬ ਦੇ ਤੇ ਇੱਧਰ ਹੋ ਗਈਆਂ ਹੁਣ। ਧਿਆਨ ਨਾਲ ਸੜਕ ਪਾਰ ਕਰਿਓ ਹੁਣ।
ਇਹਦਾ ਕੀ ਰੇਟ ਹੈ?
300 ਦਾ, 300 300 300।
300 ਦਾ। ਕਰੀਮ ਕਲਰ ਹੈਗਾ।
ਵੇਖ ਲਓ,
ਇੱਥੇ ਬਲੈਕ ਕਲਰ ਹੈਗਾ।
Black colour wow, magenta wow wow wow. ਜ਼ਿਆਦਾ ਗੰਨਿਆਂ ਚੋਂ ਗੰਨਾ ਨਹੀਂ ਪਸੰਦ ਆਉਂਦਾ ਵੈਸੇ, ਉਹ ਚੀਜ਼ ਨਾ। ਹਾਂਜੀ ਹਾਂਜੀ, ਆ ਗਏ। ਆਪਣੇ ਸਬਸਕ੍ਰਾਈਬਰ ਮਿਲ ਗਏ ਸੀਗੇ, ਵਲੌਗ ਨਹੀਂ ਸ਼ੂਟ ਕੀਤਾ ਕਿਉਂਕਿ ਦੋ ਚਾਰ ਭੈਣਾਂ ਸੀਗੀਆਂ, ਚੰਗੇ ਨਹੀਂ ਲੱਗੀਦਾ, ਤੇ ਫੋਟੋ ਫਾਟੋ ਕਰਵਾਈ ਉਹਨਾਂ ਨੇ, ਫਿਰ ਹੁਣੇ ਫ੍ਰੀ ਹੋਏ ਆ। ਇਹ ਡੈਡੀ ਜੀ ਕਿਹੜਾ ਪਿੰਡ ਆ? ਖਡਿਆਲਾ,
ਪਟਿਆਲਾ ਸਹੀ ਜੀ।
ਖਡਿਆਲਾ ਸੈਣੀਆਂ।
ਹੂੰ।
ਇੱਥੇ ਪਹੁੰਚ ਗਏ ਆ ਹੁਣ। ਇੱਥੇ ਪੰਪ ਤੇ ਰੁਕੇ ਸੀਗੇ, ਮੈਂ ਕਿਹਾ ਗੱਡੀ ਨਾਲੇ ਸਾਈਡ ਤੇ ਖਿਲਾਰਨੀ, ਗੁੜੀਆ ਵਾਸਤੇ ਦੁੱਧ ਗਰਮ ਕਰਾ ਲਈਏ।
ਇਹ ਤਾਂ ਸੰਗ
ਇੱਥੇ ਦੁਕਾਨ ਲੱਭੀ ਸੀਗੀ ਆਪਾਂ ਨੇ ਇੱਥੇ ਚਾਹ ਵਾਲੀ। ਆ ਵੇਖੋ ਵੀ ਕੁੜੀ ਦੀ ਦਾਦੀ ਨੇ ਬਣਾਤੀਆਂ ਜਰਾਬਾਂ, ਕਿੰਨੀਆਂ ਪਿਆਰੀਆਂ ਦੇਖੋ।
ਦਾਦਾ ਦੇ ਵੇਲਾ।
ਮੌਜਾਂ ਲੱਗੀਆਂ ਇਹਨੂੰ, ਅਨੰਦਪੁਰ ਸਾਹਿਬ ਜਾਂਦਿਆਂ ਰਸਤੇ 'ਚ ਹੀ ਬਣਾਤੀਆਂ ਜਰਾਬਾਂ ਇਹਦੀ ਦਾਦੀ ਨੇ।
ਸਹੀ ਗੱਲ ਆ, ਅਨੰਦਪੁਰ ਸਾਹਿਬ ਜਾਣ ਡੇ ਮੰਮੀ ਹੁਣੇ ਹੁਣੇ ਅਜੇ ਕੰਪਲੀਟ ਕੀਤੀਆਂ। ਕਿੱਥੇ ਜਾਣਾ ਈ? ਆ ਵੇ ਵੇ, ਉਤਰਨ ਡਈ, ਉਤਰਨ ਡਈ। ਹਾਂ, ਬੋਤਲ ਦੁੱਧ ਕੀ ਗਰਮ ਕਰਾ ਕਹਿੰਦਾ, ਬੋਤਲ ਵੇਖ ਕਿੱਦਾਂ ਦੀ ਕਰ ਛੱਡੀ ਹੈ।
ਨਕਸ਼ਾ ਚੇਂਜ ਮਾਸੜ ਕਹਿੰਦੇ ਕਰਾ ਕੇ ਲਿਆਏ ਆ।
ਹਾਂ, ਇੱਥੋਂ ਘੁੱਟੀ ਗਈ।
ਉਹ ਜੀ।
Bye bye. ਚਲੋ ਚੱਲੀਏ। ਦਵਾਈ ਛਕ ਲਈ? ਆ ਵੇਖਿਆ, ਬੈਕ ਆ ਗਈ ਓ। ਇੱਧਰ ਵੇਖ ਕਿਹੜਾ ਬੈਕ ਆ, ਇਹਨੂੰ ਬੈਕ ਨੂੰ ਸੁੱਤਰ ਕਰ, ਬੈਕ ਆ ਗਈ ਗੱਡੀ। ਆ ਤਾਂ ਕਰਦੀ ਆ।
ਮਾੜਾ ਜਿਹਾ ਮਾਸੀ ਸਾਈਡ ਤੇ ਹੋਇਓ।
ਇਹ ਸ਼ੀਸ਼ੇ ਨਾਲ ਕਦੋਂ ਲੱਗੀ ਨਾਲ। ਮੇਨ ਆਪਾਂ ਹੁਸ਼ਿਆਰਪੁਰ ਪਹੁੰਚ ਚੁੱਕੇ ਆ। ਉਦਾਂ ਵੀ ਅੱਜ ਮਜ਼ੇ ਮਜ਼ੇ ਜਾ ਰਹੇ, ਬਿਲਕੁਲ 80 ਕੀ ਸਪੀਡ ਰੱਖੀ ਮੈਂ, ਜ਼ਿਆਦਾ ਭਜਾਈ ਨਹੀਂ ਗੱਡੀ। ਮੈਂ ਕਿਹਾ ਲੋੜ ਨਹੀਂ, ਅਰਮਾਨ ਨਾਲ ਜਾਂਦੇ ਆ, ਅਜੇ ਕਾਫੀ ਟਾਈਮ ਹੈ, ਨਾ ਹੀ ਧੁੰਦ ਆ। ਲੋਕੇਸ਼ਨ ਚੱਲਣ ਡਈ ਨਾਲ ਦੀ ਨਾਲ। ਹਨੇਰਾ ਹੋਈ ਜਾਂਦਾ ਹੈ ਹੁਣ, ਗੱਡੀਆਂ ਦੀਆਂ ਲਾਈਟਾਂ ਲੂਟਾਂ ਜਿਹੜੀਆਂ ਨੇ ਉਹ ਜਗਣ ਲੱਗ ਗਈਆਂ ਨੇ ਕੁਝ ਕੁਝ ਗੱਡੀਆਂ ਦੇ। ਜਿੱਦਾਂ ਵੇਖੋ ਹੁਣ ਬਾਈਕ ਆ ਰਹੀਆਂ ਨੇ, ਇਹਨਾਂ ਦੀਆਂ ਗੱਡੀਆਂ ਜਿਹੜੀਆਂ, ਇਹਨਾਂ ਦੀਆਂ ਲਾਈਟਾਂ ਜਿਹੜੀਆਂ ਜਗਣ ਲੱਗ ਪਈਆਂ ਨੇ। ਤੇ ਇੱਥੋਂ ਅਜੇ ਵੀ ਦੱਸ ਰਿਹਾ ਵਾ ਘੱਟੋ ਘੱਟ ਨਹੀਂ ਤੇ 75 ਕਿਲੋਮੀਟਰ ਕਿ 80 ਇਹਦੇ ਲਾਗੇ ਚਾਗੇ ਆ, ਹਨਾ?
ਆਹੋ, ਅੱਧ ਤੱਕ ਆ ਗਏ।
ਹਾਂ, ਸ਼ੁਰੂ ਹੋ ਗਿਆ ਹੁਣ ਪਹਾੜੀ ਇਲਾਕਾ। ਪਹਾੜੀ ਇਲਾਕਾ ਦਿਖਾਉਂਦੇ ਆ ਤੁਹਾਨੂੰ। ਥੋੜਾ ਬਹੁਤ ਆਉਣਾ ਵਾ, ਇੰਨਾ ਜ਼ਿਆਦਾ ਥੋੜੀ ਆਉਣਾ, ਨਾਰਮਲੀ ਆਊਗਾ ਜੇ ਆਊਗਾ। ਤੇ ਆ ਵੇਖ ਲਓ ਹੁਣ ਆ ਗਏ ਜੇ ਮੋੜ ਘੋੜ। ਇੱਧਰ ਵੀ ਪਹਾੜੀ ਆ, ਇੱਧਰ ਵੀ ਆ, ਦੋਨੋਂ ਸਾਈਡ। ਮਨਿੰਦਰ ਭਾਜੀ, ਤੁਸੀਂ ਦੀਦੀ ਨਾਲ ਬਹਿਸ ਹੀ ਜਾਂਦੇ ਸੀ। ਪਹਾੜੀ ਇਲਾਕਾ ਵੇਖ ਲਾ, ਆਉਂਦਾ ਕਿ ਨਹੀਂ? ਏਦਾਂ ਮੋੜ ਘੋੜੀ ਆਉਣੇ ਬਸ। ਆ ਫੇਰ ਆ ਗਿਆ ਨੀ ਮੋੜ, ਨਾਲ ਹੀ ਇੱਕ ਮੋੜ ਕੱਟਿਆ ਅੱਜ। ਆਹ ਮੋੜ ਕੱਟਿਆ, ਹੁਣ ਤੁਹਾਨੂੰ ਫੇਰ ਵਿਖਾਉਂਦਾ ਅਗਲਾ ਮੋੜ ਨਾਲ ਦੀ ਦੇ। ਆਪਾਂ ਨੂੰ ਘੱਟੋ ਘੱਟ ਨਹੀਂ ਤੇ 5-4 ਮਿੰਟ ਹੋ ਗਏ ਆ ਵੈਸੇ ਵੀ ਇਹ ਪਹਾੜੀ ਇਲਾਕਾ ਜਿਹਾ ਲੰਘਦੇ ਆ। ਆਹ ਪਰਲੀ ਸਾਈਡ ਆਵੇ ਖਾਈ ਸਾਹਮਣੇ, ਆਹ ਕਿੱਡੀ ਡੂੰਘੀ। ਆਹ ਮੰਕੀ ਵੀ ਸਾਹਮਣੇ, ਮੰਕੀ ਆ ਗਈ। ਹਾਈ ਹਾਈ ਹਾਈ, ਵੇਖ ਦਿਖਿਆ ਈ?
ਆਵੇ ਇੱਧਰ ਖਾਈਆਂ ਕਿੰਨੀਆਂ।
ਬੜੀਆਂ ਬੜੀਆਂ ਡੂੰਘੀਆਂ ਇੱਧਰ ਆ।
ਖਾਈਆਂ।
ਨਹੀਂ, ਆ ਵੇਖੋ ਹੁਣ ਦੋਨੋਂ ਸਾਈਡ ਹੀ ਪਹਾੜ ਆ ਗਏ ਨੇ ਕਿ ਨਹੀਂ? ਆਹ ਪਾਣੀ ਜਿਹਾ ਕਿੰਨੇ ਡੋਲਿਆ? ਹੋਰ ਆ ਪਾਣੀ ਜਿਹਾ ਬਾਹਰ ਤੁਸੀਂ ਡੋਲਿਆ? ਅੱਛਾ, ਲਾ ਦਾ, ਲਾ ਦਾ ਬੂਟ। ਮੰਮੀ, ਆਹ ਬੂਟ ਤੇਰੇ ਬਾਊ। ਨਾਲੇ ਮੰਮੀ ਬੂਟ ਬਾਊ ਆ ਤੂੰ ਗਲਤ ਜਗ੍ਹਾ ਰੱਖੇ, ਇੱਥੇ ਨਹੀਂ ਰੱਖਣੇ, ਠੀਕ ਆ? ਬੂਟ ਇੱਧਰ ਹੀ ਵਾੜਨੇ ਆ, ਕਿਉਂਕਿ ਮੈਟ ਵਾ ਨਾ ਉੱਥੇ, ਫਿਰ ਗੰਦਾ ਹੋ ਜਾਂਦਾ ਮੇਰਾ ਬਾਊ। ਚਲ ਆ ਲਾ ਮੰਮੀ, ਪਾ ਲਾ।
ਪਾਣੀ ਨਹੀਂ, ਥੱਲੇ ਰੱਖ।
ਉਹ ਦੂਜਾ, ਦੂਜਾ, ਹਾਂ, ਇੱਧਰ, ਇੱਧਰ ਪਾਉਣਾ। ਮੰਮੀ ਜੀ ਦਵਾਈ ਲੈਣ ਵਾਸਤੇ ਗਏ ਨੇ ਇੱਧਰ, ਦੇਖਾਂ ਵੀ ਅੱਗੇ ਜਾ ਕੇ। ਮੰਮੀ ਜੀ ਨੇ ਲੈ ਲਈ ਆ ਮੈਡੀਸਨ ਇੱਥੋਂ। ਕੀ ਆ, ਜ਼ਿਆਦਾ ਹੁੰਦੀ ਘਬਰਾਹਟ? ਕੀ ਕੌੜੀ ਲੱਗੀ ਗੋਲੀ? ਹਾਂ,
ਜੀਭ ਥੱਲੇ ਕਿਹਾ ਸੀ ਨਾ।
ਇੱਥੋਂ ਸੰਤਰੇ ਕਰਵਾ ਰਹੇ ਆ ਹੁਣ ਮੰਮੀ ਵਾਸਤੇ। ਮੰਮੀ ਨੇ ਇਨੋ ਪੀ ਲਿਆ, ਉਹਦਾ ਕੋਈ ਗੜਬੜ ਹੋਈ। ਇਨੋ ਕਹਿੰਦੇ ਟਰੈਵਲਿੰਗ ਜਦੋਂ ਕਰਦੇ ਸੀ ਉਦੋਂ ਇਨੋ ਨਹੀਂ ਪੀਣਾ। ਚਲੋ ਡਾਕਟਰ ਦੀ ਇਹ ਵੀ ਗੱਲ ਹੁਣ ਪੱਲੇ ਬੰਨ੍ਹ ਲਈ ਆਪਾਂ। ਥੋੜੀ ਲੈ ਲਈ ਮੂੰਗਫਲੀ।
ਉਹ ਚੇਤਾ ਆ ਜਾਂਦਾ, मूंगफली में दाना नहीं, हम तुम्हारे मामा नहीं। ਉਹ ਹਰਗੁਣ ਨਹੀਂ ਵੇਂਹਦੀ। ਚੱਲੀਏ? ਚਲੋ, 40 ਹੋ ਗਏ। ਠੀਕ ਆ, ਅਮਰੂਦ ਲੈ ਲਏ ਭਾਈ, ਮੈਂ ਆਪਣੇ ਜੋਗੇ ਲਏ ਅਮਰੂਦ। ਓਕੇ ਜੀ, ਬਾਏ ਬਾਏ। ਲੈ, ਰੋਡ ਕਿਉਂ, ਰੋਡ ਵੇਖੋ ਬਣੇ ਕਿੱਡੇ ਕਿੱਡੇ ਸ਼ਾਨਦਾਰ। ਅਸੀਂ ਆਪਣੇ ਪੰਜਾਬ ਨੂੰ ਕਿਉਂ ਮਾੜਾ ਕਹੀਏ? ਲਿਸ਼ਕਦੇ ਕਿ ਨਹੀਂ ਰੋਡ ਪੂਰੇ? ਪਰ ਇਹ ਆ ਵੀ ਪਰਲਾ ਰੋਡ ਜਿਹੜਾ ਤਿਆਰ ਹੋ ਰਿਹਾ, ਤੁਸੀਂ ਆਖਣਾ ਰੌਂਗ ਸਾਈਡ ਆਉਂਦੇ, ਉਧਰਲਾ ਰੋਡ ਜਿਹੜਾ ਬੰਦ ਕੀਤਾ ਹੈ, ਇਹੋ ਹੀ ਇੱਕੋ ਬੰਨੇ ਚੱਲਣ ਡਿਆ ਹੈ। ਹੁਣ ਗੱਡੀ 'ਚ ਪਵਾ ਲਈਏ ਤੇਲ ਤੇ ਨਾਲੇ ਮੰਮੀ ਹੋਣੀ ਕਹਿੰਦੇ ਲੱਤਾਂ ਸਿੱਧੀਆਂ ਕਰ ਲੈਂਦੇ, ਗੱਡੀ ਖਿਲਾਰੋ। ਤੇ ਹੁਣ ਇੱਥੇ 2 ਮਿੰਟ ਇਹ ਘੁੰਮ ਫਿਰ ਲੈਂਦੇ ਨੇ, ਨਾਲੇ ਇੱਥੇ 2 ਮਿੰਟ ਰੁਕ ਹੀ ਜਾਂਦੇ ਆ, ਕਿਉਂਕਿ ਮੰਮੀ ਨੂੰ ਘਬਰਾਹਟ ਹੋਣ ਡਈ। ਮੰਮੀ ਕਹਿੰਦੇ 2 ਮਿੰਟ ਦੀਪ ਖਿਲਾਰ, ਮੈਨੂੰ ਘਬਰਾਹਟ ਬੜੀ ਹੋਣ ਡਈ ਆ। ਉਦਾਂ ਵੀ ਪੰਪ ਤੇ ਆ ਵੀ ਰੋਸ਼ਨੀ ਰਾਸ਼ਨੀ ਵਾਹਵਾ ਹੁੰਦੀ ਆ। ਕੀ ਆ ਅੰਮਾ? ਮੰਮੀ ਮੇਰੀ ਅੱਜ ਨਾ ਠੀਕ ਨਹੀਂ ਆ। ਅੱਜ ਮੰਮੀ ਨੇ ਗੱਡੀ ਦਾ ਸਫ਼ਰ ਨਹੀਂ ਸਿਖਾਇਆ ਨਾ ਮੰਮੀ? ਨਹੀਂ ਤਾਂ ਕਦੀ ਏਦਾਂ ਹੋਇਆ ਨਹੀਂ ਵੈਸੇ ਮੰਮੀ ਤੈਨੂੰ ਯਾਰ, ਕਦੀ ਵੀ ਨਹੀਂ ਹੋਇਆ। ਆਹ ਪੈਰਾਂ 'ਚ ਰੁਮਾਲ ਸੁੱਟ ਲਿਆ ਮੰਮੀ ਤੁਸੀਂ ਆਪਣਾ। ਵਾਹਿ ਦੋ ਦਾਦੀ, ਦਾਦੀ, ਦਾਦਾ ਕਿੱਥੇ? ਓਏ ਦਾਦਾ, ਓਏ ਓਏ ਦਾਦਾ। ਕੀ ਆ? ਦਾਦਾ, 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 ਦਾਦਾ ਨੂੰ ਆਵਾਜ਼ ਦੋ, ਦਾਦਾ। ਓਏ, ਦਾੜ੍ਹੀ ਨਹੀਂ ਪੁੱਟਣੀ। ਓਏ ਲੱਡੂ, ਸੋਹਣਾ ਲੱਡੂ। ਇਹ ਗੱਲ ਫੋਟੋ ਲੈਣ ਡਈ।
ਜਰਾਬ।
ਜਰਾਬਾਂ ਕਿੱਥੇ ਗਈਆਂ? ਹਾਂ, ਇੱਕ ਲਾ ਗੱਡੀ ਸੁੱਟਤੀ ਆ ਗੱਡੀ ਤੇ। ਚਲੋ ਕੰਪਨੀ ਦੀ ਮੈਂ ਸਿਫਤ ਲੱਗਾ ਕਰਨ, ਇਸ ਗੱਲੋਂ ਕੰਪਨੀ ਮੈਨੂੰ ਚੰਗੀ ਲੱਗੀ ਵੀ ਇਹਦੀਆਂ ਲਾਈਟਾਂ ਜਿਹੜੀਆਂ ਕਾਫੀਆਂ ਨੀਵੀਆਂ ਦਿੱਤੀਆਂ ਨੇ। ਵੱਡੀ ਜਿਹੜੀਆਂ ਦੂਸਰੀਆਂ ਗੱਡੀਆਂ ਕੋਈ ਵੀ ਲਾ ਲਓ ਤੁਸੀਂ, ਉਹਦੀਆਂ ਲਾਈਟਾਂ ਇੱਥੇ ਹੁੰਦੀਆਂ ਨੇ ਤੇ ਉਹ ਤੇ ਸਿੱਧੀਆਂ ਅੱਖਾਂ 'ਚ ਪੈਂਦੀਆਂ, ਮਤਲਬ ਕੋਈ ਬਜ਼ੁਰਗ ਬੰਦਾ ਵੀ ਜਾਣ ਡਿਆ, ਉਹਦੀਆਂ ਅੱਖਾਂ ਦੇ ਵਿੱਚ ਬਹੁਤ ਪੈਂਦੀਆਂ। ਇਹ ਗੱਡੀ ਆ ਵੇਲੇ ਮੈਂ ਬਿਲਕੁਲ ਸਾਹਮਣੇ ਖਲੋਤਾ ਹੋਇਆ ਤੇ ਇਹ ਮਤਲਬ ਲਾਈਟ ਜਿਹੜੀ ਇੱਥੇ ਪੈ ਰਹੀ ਆ ਵਾ, ਇੱਥੇ, ਇਹ ਅੱਖਾਂ 'ਚ ਨਹੀਂ ਪੈਂਦੀ, ਇਹਦਾ ਇਹ ਬਚਾਅ ਆ। ਮੰਮੀ ਦੀ ਸਿਹਤ ਨਹੀਂ ਠੀਕ, ਮੰਮੀ ਨੂੰ ਹੁਣ ਆਪਣਾ ਵੋਮਟਿੰਗ ਆ ਰਹੀਆਂ ਨੇ, ਉਲਟੀਆਂ। ਹੋ ਆਇਆ ਹੌਲਾ, ਪਾਣੀ ਭਰ ਕੇ ਲੈ। ਮੈਂ ਉਹਨਾਂ ਲਿਆ ਹੈਗਾ, ਮੈਂ ਬੋਤਲ ਭਰ ਕੇ ਲਿਆਉਣ ਡਿਆ, ਮੈਂ ਕਹਿਣ ਡਿਆ, ਮੈਂ ਹੋ ਆਇਆ ਹੌਲਾ। ਆਹੋ, ਚੱਲਾ ਬੋਤਲ ਆ, ਗਲਾਸੀ ਦੇ ਦਿਓ। ਮੰਮੀ ਨੇ ਨਹੀਂ ਪੀਣਾ, ਡੈਡੀ ਉਦਾਂ ਉਹ ਜਿੱਦਾਂ ਐ ਕਹਿੰਦੇ ਪੀਦਾ। ਮੰਮੀ ਜੀ ਹੁਣਾਂ ਨੂੰ ਹੁਣ ਦਵਾਈ ਲੈ ਕੇ ਦਵਾਂਗੇ, ਦੀਦੀ ਹੁਣੀ ਵੀ ਨਾਲ ਹੀ ਚੱਲੇ ਨੇ ਤੇ ਉਧਰ ਸੰਦੀਪ ਦੇ ਮੈਡੀਕਲ ਤੋਂ ਲਵਾਂਗੇ। ਉਹ ਸਾਹਮਣੇ ਉਹ ਸੰਦੀਪ ਦਾ ਮੈਡੀਕਲ ਤੇ ਸੰਦੀਪ ਤੇ ਆ ਬਾਹਰ ਨਹੀਂ ਨਿਕਲਣ ਡਈ, ਸੰਦੀਪ ਦਾ ਮੈਡੀਕਲ ਹੈ ਤੇ ਉਹ ਫਿਰ ਪੈਸੇ ਪੂਸੇ ਕਿੱਦਾਂ ਘੱਟ ਕਰਨਗੇ? ਹੈਂ, ਲੈ ਵੀ ਸੰਦੀਪ ਦੇ ਮੈਡੀਕਲ ਸਟੋਰ ਤੇ ਪਹੁੰਚ ਗਏ ਆ। ਮੰਮੀ ਦਾ ਕੰਮ ਥੋੜਾ ਖਰਾਬ ਆ। ਆਹ ਗੇਟ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ।
ਕਿੰਨਾ ਸੋਹਣਾ ਬਣਿਆ ਨਾ ਡੈਡੀ?
ਬਹੁਤ ਵਧੀਆ, ਬਾਬੇ ਦੀ ਅਪਾਰ ਬਖਸ਼ਿਸ਼।
ਪੂਰੀ ਜਗਣ ਡਿਆ, ਲਾਈਟਾਂ ਬੜੀਆਂ ਸੋਹਣੀਆਂ ਲੱਗੀਆਂ। ਲੈ ਵੀ ਪਹੁੰਚ ਗਏ ਆਪਾਂ ਸ੍ਰੀ ਕੇਸਗੜ੍ਹ ਸਾਹਿਬ।
ਆ ਗਿਆ।
ਇੱਧਰ ਨਾਲ ਹੀ ਕੇਸਗੜ੍ਹ ਸਾਹਿਬ ਗੁਰਦੁਆਰਾ ਆ। ਤੇ ਹੁਣ ਆਪਾਂ ਆਓ ਸਾਹਮਣੇ। ਹੁਣ ਇੱਧਰ ਆਪਾਂ ਪਹਿਲਾਂ ਜਾਣਾ ਹੈ ਗੁਰਦੁਆਰਾ ਸਾਹਿਬ ਮੋਇਆਂ ਦੀ ਮੰਡੀ। ਵਾਹਿਗੁਰੂ। ਕੇਸਗੜ੍ਹ ਸਾਹਿਬ ਇੱਧਰ ਆਹ ਸਾਹਮਣੇ ਦਿਖਾਈ ਦਿੱਤਾ। ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਤੇ ਆਓ ਤੁਹਾਨੂੰ ਦਿਖਾਉਂਦੇ ਆ ਖੜਬੜ ਸਿੰਘ ਦੇ ਜਿਹੜਾ ਮਤਲਬ ਬੁੱਤ ਬਣਿਆ, ਤਸਵੀਰ ਤੁਹਾਨੂੰ ਦਿਖਾਉਂਦੇ ਆ। ਤੁਸੀਂ ਇਹ ਨਾ ਸੋਚਿਓ ਖਣੀ ਵੀ ਪਤਾ ਨਹੀਂ ਮਜ਼ਾਕ ਕਰਨ ਡੇ ਆ। ਬੜੇ ਵਧੀਆ ਸਿੰਘ ਦੀ ਫੋਟੋ ਬਣੀ ਆ, ਤੁਹਾਨੂੰ ਦਿਖਾਉਂਦੇ ਆ, ਬੜੀ ਵਧੀਆ ਹੈ। ਉੱਦਾਂ ਹੀ ਇੱਧਰ ਸਾਈਡ ਆ ਪਾਰਕ ਬਣੀ ਆ, ਇੱਧਰ ਬਣੀ ਪਾਰਕ। ਇੱਧਰ ਬਾਬੇ ਪਹਿਲਾਂ ਬੈਟ ਬਾਲ ਡੇ ਖੇਡਣ, ਨਿਆਣੇ ਸੀ ਇੱਥੇ ਆਏ ਸੀਗੇ, ਕੀਰਤਨ ਸਿੱਖਦੇ ਨਾ ਫਿਰ, ਤੇ ਇੱਥੇ ਸਿੰਘ ਡੇ ਆ ਬੈਟ ਬਾਲ ਖੇਡਣ ਡੇ ਆ। ਤੇ ਆਹ ਵੇਖੋ, ਬਣੀ ਨਾ ਤਸਵੀਰ। ਇਹ ਉਹ ਲਿਖਿਆ ਨਾ ਖੜਬੜ ਸਿੰਘ। ਇਹ ਦੇਖੋ, ਬੂਟ ਵੀ ਲਾਗੇ ਰੱਖੇ ਆ। ਮੰਮੀ ਨੂੰ ਥੋੜ੍ਹਾ ਜਿਹਾ ਹੁਣ ਫਰਕ ਪਿਆ। ਮੰਮੀ ਕਹਿੰਦੇ ਫਰੂਟੀ ਜਿਹੀ ਉਹਨੇ ਦਿੱਤੀ ਸੀ, ਪਤਾ ਨਹੀਂ ਪੀਣ ਵਾਸਤੇ ਕੋਈ ਹੁੰਦੀ ਹੈ, ਬੀਪੀ ਵਧਿਆ ਘਟਿਆ ਉਹ ਸੈੱਟ ਜਿਹਾ ਕਰਦੀ। ਹੁਣ ਥੋੜ੍ਹਾ ਠੀਕ ਹੈ ਮੰਮੀ।
ਮੋਢੀ ਹੁੰਦੇ ਸੀ।
ਟਾਈਮ ਹੋ ਗਿਆ ਆ 8:30 ਤੇ ਹੁਣ ਪ੍ਰਸ਼ਾਦਾ ਛਕ ਲਾਂਗੇ ਪਹਿਲਾਂ ਆਪਾਂ, ਉਸ ਤੋਂ ਬਾਅਦ ਵਿੱਚ ਇੱਥੇ ਰੂਮ ਲੈ ਲਾਂਗੇ। ਤੇ ਰੂਮ ਵੀ ਇੱਥੇ ਕਹਿੰਦੇ ਫਸਟ ਕਲਾਸ ਮਿਲ ਜਾਂਦੇ, ਬਹੁਤ ਵਧੀਆ, ਤੇ ਇੰਨੀ ਜ਼ਿਆਦਾ ਸੰਗਤ ਵੀ ਨਹੀਂ ਆ। ਤੇ ਇੱਥੇ ਸਗੋਂ ਤੁਸੀਂ ਵੀ ਰੂਮ ਜਿਹਨੇ ਕਿਸੇ ਨੇ ਲੈਣਾ ਹੋਵੇ, ਕੇਸਗੜ੍ਹ ਸਾਹਿਬ ਮੰਨ ਲਓ ਰਸ਼ ਹੋਵੇ, ਤੁਸੀਂ ਇੱਧਰ ਰੂਮ ਲੈ ਸਕਦੇ ਜੇ। ਆ ਲਓ ਜੀ ਹੁਣ
ਸਤਿਨਾਮ।
ਸਾਰੇ ਫੜ ਦੋ ਨਾ। ਹਾਂ, ਇੱਦਾਂ ਠੀਕ ਆ। ਮੈਂ ਤੇ ਛਕ ਲਿਆ ਪ੍ਰਸ਼ਾਦਾ ਤੇ ਬਾਬਿਆਂ ਨੇ ਪੂਰੀ ਸੇਵਾ ਕੀਤੀ। ਹੁਣ ਡੈਡੀ ਹੁਣਾਂ ਵਾਸਤੇ ਫਿੱਕੀ ਚਾਹ ਆ ਰਹੀ ਆ ਤੇ ਆਪਣੇ ਵਾਸਤੇ ਮਿੱਠੇ ਵਾਲੀ। ਬਹੁਤ ਵਧੀਆ ਸੁਭਾਅ ਬਾਬਿਆਂ ਦਾ ਇੱਥੇ ਦੇ, ਜਿੱਥੇ ਆਏ ਆਪਾਂ। ਲੈ ਵੀ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਵੱਡੀ ਦੀਦੀ ਹੁਣਾਂ ਨੇ ਮੋਰਚਾ ਮਾਰ ਲਿਆ ਫਿਰ ਸੇਵਾ ਦਾ। ਹੈਂ, ਹਰਗੁਣ ਡਈ ਆ ਦੁੱਧ ਪੀਣ। ਇਹ ਬਾਬਾ ਜੀ ਇਤਿਹਾਸ ਦੱਸ ਰਹੇ ਵੀ ਇੱਥੇ ਇਦਾਂ ਕਮਰਾ ਸੀਗਾ, ਇੱਥੇ ਦਰਬਾਰ ਸੀਗਾ ਬਾਬਾ ਜੀ ਦਾ ਪਹਿਲੀਆਂ ਦੇ ਵਿੱਚ, ਜਿੱਥੇ ਗੱਡੀ ਲੱਗੀ ਉੱਥੇ ਹੁੰਦਾ ਸੀ ਛੋਟਾ ਜਿਹਾ ਕਮਰਾ।
ਉਹ ਇਹ ਬਿਲਡਿੰਗਾਂ ਤੇ ਹੁਣ ਬਣੀਆਂ ਵਾ। ਇੱਥੇ ਕੱਚਾ ਰਸਤਾ ਸੀ।
ਕਿਉਂਕਿ ਡੈਡੀ ਪਹਿਲਾਂ ਆਉਂਦੇ ਰਹੇ ਨੇ ਇੱਧਰ, ਸਾਰੇ ਦਰਸ਼ਨ ਕੀਤੇ।
ਵੀ ਆਉਂਦੇ ਜਾਂਦੇ।
ਬਹੁਤ ਕਿਰਪਾ ਸੰਤਾਂ ਦੀ। ਬਾਬਾ ਗੁਰਸਿਆਲ ਸਿੰਘ ਹੁਣ ਵੀ ਹੱਥ ਜੋੜ ਕੇ ਕਹਿੰਦੇ, ਸੇਵਾ ਦੇਖੀ ਤਾਂ ਬਾਬੇ ਪ੍ਰੇਮ ਸਿੰਘ ਦੀ ਦੇਖੀ, ਨਾ ਤਾਂ ਸੇਵਾ।
ਇਹਨਾਂ ਤੋਂ ਇਹਨਾਂ ਬਾਬਿਆਂ ਨੂੰ।
ਇੰਜੇ ਸਟੋਲ ਚੁੱਕ।
ਜਿਹੜੇ ਸਟਾਲ ਚੁੱਕ। ਆਪਾਂ ਨੂੰ ਰੂਮ ਜਿਹੜਾ ਆ ਫਸਟ ਕਲਾਸ ਮਿਲ ਗਿਆ ਤੇ ਤੁਹਾਨੂੰ ਦਿਖਾਉਣਾ ਹੈ। ਪਹਿਲਾਂ ਸਮਾਨ ਸਾਰਾ ਆਪਾਂ ਕੱਢ ਲਈਏ ਵੀ। ਆਓ ਤੁਹਾਨੂੰ ਹੁਣ ਜਿਹੜਾ ਨੀ ਰੂਮ ਉਹ ਦਿਖਾ ਦਿੰਦੇ ਆ ਵੀ ਬਹੁਤ ਸੋਹਣਾ ਹੈ। ਜੇ ਕਿਸੇ ਨੇ ਵੀ ਰਹਿਣਾ ਹੋਵੇ, ਦਰਸ਼ਨ ਕਰਨ ਆਉਣਾ ਅਨੰਦਪੁਰ ਸਾਹਿਬ ਜਾਂ ਕਿਤੇ ਵੀ, ਤੇ ਇੱਧਰਲੀ ਸਾਈਡ ਤੁਸੀਂ ਰੂਮ ਲੈ ਸਕਦੇ, ਬਹੁਤ ਵਧੀਆ ਨੇ ਤੇ ਮਤਲਬ ਨਾ ਹੀ ਰਸ਼ ਆ। ਕਈ ਵਾਰੀ ਕੀ ਹੁੰਦਾ, ਰਸ਼ ਬਹੁਤ ਜ਼ਿਆਦਾ ਹੁੰਦਾ, ਰੂਮ ਨਹੀਂ ਮਿਲਦਾ, ਤੇ ਤੁਸੀਂ ਇੱਧਰਲੀ ਸਾਈਡ ਆਣ ਕੇ ਜਿਹੜਾ ਰੂਮ ਲੈ ਸਕਦੇ ਹੋ, ਠੀਕ ਹੈ। ਮੋਇਆਂ ਦੀ ਮੰਡੀ ਗੁਰਦੁਆਰਾ ਸਾਹਿਬ ਆ, ਠੀਕ ਹੈ। ਤੇ ਖੜਬੜ ਸਿੰਘ ਦੀ ਤਸਵੀਰ ਜਿਹੜੀ ਤੁਸੀਂ ਦੇਖੀ ਆ, ਉਹ ਲੱਗੀ ਹੋਈ ਹੈ, ਤੁਹਾਨੂੰ ਗੁਰਦੁਆਰਾ ਸਾਹਿਬ ਦਾ ਪਤਾ ਲੱਗ ਜਾਏਗਾ। ਇਹ ਐਂਟਰੀ ਗੇਟ ਆ, ਵੇਖੋ, ਆਪਾਂ ਨੂੰ ਪਹਿਲਾ ਨੰਬਰ ਹੀ ਜਿਹੜਾ ਨੀ ਰੂਮ ਮਿਲਿਆ ਆ, ਉਹ ਤੁਹਾਨੂੰ ਹੁਣ ਇਹ ਦਿਖਾਉਂਦੇ ਆ।
ਇੱਕ ਤੇ ਮਤਲਬ ਆਹ ਲੱਗਾ ਹੋਇਆ ਮੰਜਾ ਲੱਗਾ ਸ਼ਾਇਦ ਇਹ, ਤੇ ਇਹਦੇ ਨਾਲ ਹੀ ਤਖਤਪੋਸ਼ ਦੋ ਇੱਧਰ ਲੱਗੇ ਹੋਏ ਆ, ਇੱਧਰ ਨਾਲ ਹੀ ਆ ਬੈੱਡ ਲੱਗਾ ਹੋਇਆ ਆ। ਆਪ ਵੇਖੋ ਪਰਦੇ ਕਿੰਨੇ ਵਧੀਆ, ਸਾਫ ਸਫਾਈ ਬਹੁਤ ਜ਼ਿਆਦਾ ਹੈ, ਐਵੇਂ ਆਖੀਏ ਬਹੁਤ ਵਧੀਆ ਸਾਫ ਸਫਾਈ ਪੂਰੀ। ਵਾਸ਼ਰੂਮ ਵੀ ਬਹੁਤ ਵਧੀਆ ਬਣੇ ਹੋਏ, ਸਾਹਮਣੇ ਉਹ ਲੱਗਾ ਹੋਇਆ ਸਿੰਕ। ਤੇ ਜੇ ਕਿਸੇ ਨੂੰ ਇਹ ਵਾਲਾ ਰੂਮ ਮਿਲੇ ਤੇ ਆਹ ਹੈਗਾ ਗੀਜ਼ਰ ਦਾ ਸੁੱਚ, ਠੀਕ ਹੈ, ਇਹਨੂੰ ਨੱਪ ਕੇ ਰੱਖਣਾ। ਗੀਜ਼ਰ ਹੈਗਾ ਆ ਪਰਲੇ ਬੰਨੇ, ਪਰਲੇ ਵਾਸ਼ਰੂਮ 'ਚ ਲੱਗਾ ਹੋਇਆ ਗੀਜ਼ਰ ਉਧਰਲੀ ਸਾਈਡ। ਤੁਸੀਂ ਭੁਲੇਖੇ 'ਚ ਨਾ ਰਹੇ, ਗੀਜ਼ਰ ਇੱਧਰ ਟੂਟੀ ਜਿਹੜੀ ਮਰਜ਼ੀ ਚਲਾਓਗੇ ਤੇ ਗਰਮ ਪਾਣੀ ਆਉਣ ਲੱਗ ਜਾਣਾ ਇੱਥੇ, ਠੀਕ ਆ। ਤੇ ਵੇਖ ਲਓ ਕਿੰਨਾ ਵਧੀਆ ਬਣਿਆ ਹੋਇਆ, ਸਾਫ ਸਫਾਈ ਵੇਖੋ ਕਿੰਨੀ ਵਧੀਆ। ਤੇ ਇੱਧਰ ਤੇ ਤੁਹਾਨੂੰ ਪਤਾ ਹੀ ਹੈ ਵੀ ਟੋਇਲਟ ਵਗੈਰਾ ਬਣੀ ਹੋਈ ਹੈ ਇੱਧਰ। ਇਹ ਵੀ ਚਲੋ ਦਿਖਾ ਦਿੰਦਾ ਤੁਹਾਨੂੰ, ਇਹ ਇੱਦਾਂ ਸਿਸਟਮ ਹੈ, ਠੀਕ। ਇੱਥੇ ਉੱਦਾਂ ਇਹ ਆ ਵੀ ਇੰਨੀ ਜ਼ਿਆਦਾ ਠੰਡ ਨਹੀਂ ਹੈਗੀ ਸੀਰੀਅਸਲੀ, ਇੱਧਰ ਜ਼ਿਆਦਾ ਧੁੰਦ ਧੰਦ ਵੀ ਨਹੀਂ ਪਈ। ਆਪਣੇ ਅੰਮ੍ਰਿਤਸਰ ਬਟਾਲੇ 'ਚ ਪਤਾ ਨਹੀਂ ਕਿੱਥੋਂ ਇੰਨੀ ਠੰਡ ਆ ਗਈ ਹੈ।
ਤਿੰਨ ਚਾਰ ਚੀਜ਼ਾਂ ਪਾ ਕੇ ਆਏ।
ਉਹਦੇ ਭੁਲੇਖੇ ਪਾਏ।
ਮੁੜ ਕੇ ਪਸੀਨੇ ਦੇ।
ਨਹੀਂ, ਮੈਨੂੰ ਸੱਚੀ ਦਾ ਵੀ ਗਰਮੀ ਲੱਗੀ ਗੱਡੀ ਦੇ ਵਿੱਚ ਫਿਰ।
ਹੁਣ ਵੀ ਵੇਖ ਲੈ, ਅਸੀਂ ਕੋਟੀ ਨਹੀਂ ਪਾਈ ਬਾਹਰ, ਕੋਈ ਠੰਡ ਨਹੀਂ।
ਸਵੇਰੇ
ਇੱਧਰ ਇੰਨੀ ਜ਼ਿਆਦਾ ਠੰਡ ਨਹੀਂ।
ਉਹੀ ਕੋਟ ਪਾਉਣ ਲੱਗੀ।
ਉੱਥੇ ਠੰਡ ਹੀ, ਪਰ ਇੱਥੇ ਵੇਲਾ ਉੱਕਾ ਹੀ ਠੰਡ ਨਹੀਂ।
ਨਹੀਂ, ਇੱਥੇ ਨਹੀਂ ਹੈਗੀ।
ਜਿੰਨਾ ਰੌਲਾ ਪਿਆ ਸੀ ਉੱਧਰ ਬੜੀ ਠੰਡ।
ਸਹੀ ਗੱਲ।
ਇੰਨੀ ਠੰਡ।
ਜਿਹਨੂੰ ਮਤਲਬ ਰਜਾਈ ਚਾਹੀਦੀ ਹੋਵੇ, ਬੈੱਡ 'ਚੋਂ ਰਜਾਈ ਵੀ ਕੱਢ ਸਕਦਾ। ਮਤਲਬ ਰਜਾਈਆਂ ਦੋ ਕੱਢ ਲਈਆਂ ਆਪਾਂ। ਆਪਾਂ ਕੰਬਲ ਲੈ ਲੈਣੇ ਮੈਂ ਸੰਦੀਪ ਨੇ, ਇੰਨੇ ਕੁ ਮੁਸ਼ਕਲ ਵਾਲੀ ਗੱਲ ਨਹੀਂ। ਗੁਰੂਆ, ਇੱਕ ਚੀਜ਼ ਮੈਂ ਕਹਿੰਦਾ, ਇੱਕ ਚੀਜ਼ ਦੱਸਾਂ, ਅੱਧਾ ਕਿਲੋ ਮੂੰਗਫਲੀ ਹਿਸਾਬ ਲਾ ਲਾ, ਤੇ ਮੂੰਗਫਲੀ ਹੁਣ ਖਾਵਾਂ ਪਤਾ ਕਿੰਨੀ ਕੁ?
ਅੱਧਾ ਕਿਲੋ ਤੋਂ ਕਿੰਨੀ?
ਆਹ।
ਤੇ ਦੋ ਬੁੱਕਾਂ ਤੇ ਮੈਂ ਇਹ ਕਹਿ ਕੇ ਲੈ ਲਈ।
ਇਹ ਕਹਿਣ ਡਈ ਆ ਕਿ ਮੇਰੇ ਨਿਆਣੇ ਵੀ ਘਰ ਵਾ, ਮੇਰਾ ਘਰ ਵਾਲਾ ਵੀ ਘਰ ਵਾ।
ਮੈਂ ਕਿਹਾ, ਬਾਬਾ ਜੀ, ਦੋ ਮੁੱਠਾਂ ਹੋਰ ਪਾ ਦਿਓ। ਮੈਂ ਕਿਹਾ, ਮੇਰੇ ਦੋ ਨਿਆਣੇ ਵੀ ਹੈਗੇ।
ਹਾਂਜੀ, ਆਹ ਰਹਿ ਗਈ ਮਾਸਾ ਕੁ ਜਿੰਨੀ, ਵੇਖ ਲਾ, ਹੱਦ ਹੋ ਗਈ। ਆਹ ਰਹਿੰਦੇ ਤੇ ਝੁੰਗਾ। ਸੋ ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਤੇ ਕੱਲ੍ਹ ਨੂੰ ਤੁਹਾਨੂੰ ਦਰਸ਼ਨ ਕਰਾਵਾਂਗੇ ਬਹੁਤ ਸਾਰੇ ਗੁਰਦੁਆਰਾ ਸਾਹਿਬ, ਜਿੰਨੇ ਵੀ ਅਨੰਦਪੁਰ ਸਾਹਿਬ ਦੇ ਵਿੱਚ ਹੈਗੇ ਨੇ। ਇੱਥੇ ਜਿੰਨੇ ਵੀ ਗੁਰਦੁਆਰੇ, ਤੁਹਾਨੂੰ ਉਹਨਾਂ ਦੇ ਜ਼ਰੂਰ ਦਰਸ਼ਨ ਕਰਾਵਾਂਗੇ। ਤੇ ਸੋ ਚੈਨਲ ਨੂੰ ਸਾਰੇ ਜਣੇ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵਲੌਗ ਦੇ ਨਾਲ ਜਿਹੜੇ ਅੱਗੇ ਆ ਰਹੇ ਨੇ ਵਲੌਗ, ਉਹਨਾਂ ਦੇ ਨਾਲ ਬਣੇ ਰਹੋ ਜ਼ਰੂਰ। ਬਾਏ ਬਾਏ, ਸਤਿ ਸ਼੍ਰੀ ਅਕਾਲ।